ਅਸੀਂ ਆਪਣੇ ਹੱਕਾਂ ਦੀ ਗੱਲ ਕਰੀਏ ਜਾਂ ਪ੍ਰਵਾਸੀਆਂ ਦੀਆਂ ਵੋਟਾਂ ਦੀ ਗੱਲ ਕਰੀਏ, ਪੈ ਗਿਆ ਸਾਡੇ ਗਲ ਸਿਆਪਾ।
ਜਿਹੜੀਆਂ ਵੋਟਾਂ ਸੀ ਨਾ, ਉਹ ਬੀਐਲਓ ਨੂੰ ਬੀਐਲਓ ਨੂੰ ਐਪਲੀਕੇਸ਼ਨ ਦਿੱਤੀ ਕਿ ਆ ਕੇ ਤੁਸੀਂ ਸਰਵੇ ਕਰੋ ਕਿ ਇੱਕ ਘਰ ਤੇ ਸੌ ਸੌ ਵੋਟ ਕਿਵੇਂ ਬਣੀ ਆ।
ਤੇ ਆਪਣੇ ਪੰਜਾਬ ਦੇ ਵਿੱਚ ਹੀ ਪੰਜਾਬ ਸਰਕਾਰ ਹੁਣ ਫੁੱਲ ਮਾਰ ਰਹੀ ਹੈ ਕਿ ਡਲੇ ਮਾਰ ਰਹੀ ਹੈ?
ਨਹੀਂ ਨਹੀਂ, ਇਹਨਾਂ ਕੋਲ ਤਾਂ ਫੁੱਲ ਹੈ ਹੀ ਨਹੀਂ। ਨਾ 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 ਨਾ, ਇਹਨਾਂ ਕੋਲ ਕੋਈ ਫੁੱਲ ਨਹੀਂ। ਇਹਨਾਂ ਦਾ ਇਹਨਾਂ ਕੋਲ ਤੇ ਝਾੜੂ ਆ ਜਿਹਦੇ ਨਾਲ ਸਾਡੀਆਂ ਅੱਖਾਂ ਕੱਢਣਗੇ ਇਹ। ਤੁਸੀਂ ਇਹ ਮੰਨ ਕੇ ਚਲੋ ਯਾਰ, ਫੈਸਲਾ ਤੁਹਾਡੇ ਖਿਲਾਫ ਹੋਣਾ ਕਿ ਇਕੱਠੇ ਹੋ ਕੇ ਕੁਝ ਵੀ ਕਰ ਸਕਦੇ ਆ। ਇਹਨਾਂ ਕੋਲ ਬਹੁਤ ਵੱਡੀ ਤਾਕਤ ਆ ਸੰਗਤ ਤੇ ਪੰਗਤ ਦੀ, ਕੇਸਰੀ ਨਿਸ਼ਾਨਾਂ ਦੀ। ਉਹਦੇ ਕਰਕੇ ਇਹ ਡਰੇ ਹੋਏ ਆ। ਇਹ ਚਾਹੁੰਦੇ ਨੇ ਵੀ ਇੰਨੇ ਬੰਦੇ ਅਸੀਂ ਇੱਥੇ ਵਾੜ ਦਈਏ ਇਹਨਾਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਿੱਖ ਜਿਹੜਾ ਭਾਈਚਾਰਾ ਜਾਂ ਪੰਜਾਬੀ ਨੇ, ਇਹ ਘੱਟ ਗਿਣਤੀ ਹੋ ਜਾਣਾ। ਭਾਵੇਂ ਫੈਸਲਾ ਆਪਣੇ ਹੱਕ 'ਚ ਆਏ, ਭਾਵੇਂ ਖਿਲਾਫ ਆਏ, ਇਕੱਠ ਰੱਖੋ, ਬੰਦੇ ਮੰਗਾਓ ਵੱਧ ਤੋਂ ਵੱਧ ਪਿੰਡਾਂ 'ਚ। ਔਰ ਇਹ ਪੰਜਾਬ ਦੀ ਸਾਨੂੰ ਇੱਕ ਪਹਿਲੀ ਸਮੱਸਿਆ ਆਈ ਆ। ਵੈਸੇ ਇਹ ਲੁਧਿਆਣੇ ਦੇ ਵਿੱਚ ਵਾਰਡਾਂ ਦੀਆਂ ਵਾਰਡਾਂ ਉਹਨਾਂ ਦੇ ਕੋਲ ਨੇ, ਉਹਨਾਂ ਦੇ ਹੀ ਪ੍ਰਧਾਨ ਨੇ, ਉਹਨਾਂ ਦੇ ਹੀ ਚੇਅਰਮੈਨ ਨੇ।
ਉਹਨਾਂ ਨੂੰ ਇਹ ਆ ਐਮਐਲਏ ਲਈ ਨਾ ਅਸੀਂ ਵੋਟਾਂ ਅਗਲੀ ਵਾਲੀ ਵੋਟਾਂ ਲੈਣ ਜਾਣੀਆਂ, ਨਹੀਂ ਤੇ ਇਹੀ ਕੰਮ ਰਿਹਾ, ਐਮਐਲਏ ਨੇ ਤੁਹਾਡੀ ਢੂਹੀ ਨਹੀਂ ਮਾਰਨੀ ਗਾਂਹ ਤੋਂ, ਉਹ ਸਿੱਧਾ ਜਾਊਗਾ ਕਲੋਨੀ 'ਚ।
ਰੱਬ ਕਰੇ ਖੜ ਜਾਣ ਤੇ ਪੰਜਾਬ ਦੀ ਤਕਦੀਰ ਬਦਲ ਜੂਗੀ। ਮੇਰਾ ਦਾਅਵਾ ਹੈ ਇਸ ਗੱਲ ਦਾ ਵੀ ਅਸੀਂ ਇੱਥੇ ਮਰ ਜਾਂਗੇ, ਹਟਦੇ ਨਹੀਂ ਹੈ। ਇਹ ਤਾਂ ਐ ਹੋ ਜਾਣਾ ਕੰਮ ਜੇ ਤੁਸੀਂ ਖੜੋ ਤਾਂ।
ਪਿੰਡ ਤਾਂ ਇੱਕ ਵਾਧੂ ਹੁੰਦਾ ਹੈ।
ਨਾ ਬਣਾਉਣ ਵੋਟ ਆ ਕੇ ਆਪਣੇ ਪੰਜਾਬ 'ਚ ਪਾਉਣ। ਅਸੀਂ ਉਹਨਾਂ ਨੂੰ ਕਿਹਾ ਬਣਾਓ ਨਾ ਬਣਾਓ, ਪਰ ਅਸੀਂ ਵਿਰੋਧ ਕਰਦੇ ਹਾਂ ਇਹਦਾ ਕਿ ਸਹੀ ਨਹੀਂ ਬਣਾਉਣ ਦਿਆਂਗੇ। ਅਸੀਂ ਕਹਿੰਦੇ ਢਾਬੇ ਵਾਲੀਆਂ ਜ਼ਮੀਨਾਂ ਵਾਲੇ ਨਾ ਬਣਾਉਣ, ਵੋਟਾਂ ਕੇ ਪੰਜਾਬ ਵਿੱਚ ਪਾਉਣ।
ਪਤਾ ਕੀ ਹੈ, ਇਹ ਬੈਸਟ ਵੇ ਹੈ, ਸਾਰੇ ਪਿੰਡ ਇਕੱਠੇ।
ਫੈਸਲਾ ਤੁਹਾਡੇ ਹੱਕ 'ਚ ਨਹੀਂ ਆਉਣਾ। ਐਮਐਲਏ ਬਹੁਤ ਇਹ ਠੀਕ ਹੀ ਨੇ। ਬਸ ਅਸੀਂ ਕਹਿੰਦੇ ਆ ਪੰਜਾਬ ਦੇ ਵਿੱਚ ਆਉਂਦੇ ਹੋ ਤੇ ਪੰਜਾਬ ਦੇ ਵਿੱਚ ਇੱਥੇ ਮਰਿਆਦਾ ਵੀ ਹੈ ਇੱਕ ਪੰਜਾਬ 'ਚ ਰਹਿਣ ਦੀ, ਉਸ ਤਰੀਕੇ ਨਾਲ ਰਹਿਣ। ਸਾਡੇ ਇੱਥੇ ਗੁਰਦੁਆਰਾ ਸਾਹਿਬ ਨੇ, ਧਾਰਮਿਕ ਸਥਾਨ ਨੇ, ਸਾਹਮਣੇ ਬੀੜੀਆਂ ਦੇ ਮੰਡਲ ਲੈ ਕੇ ਫੂਫੂ ਕਰਦੇ ਰਹਿੰਦੇ
ਤੁਸੀਂ ਉਦੋਂ ਬਾਅਦ ਸਾਰੇ ਜੇ ਮੰਨ ਲਓ ਆਪਣੇ ਖਿਲਾਫ ਆਉਂਦਾ, ਸਾਰਿਆਂ ਦਾ ਇਕੱਠ ਰੱਖ ਲਓ, ਅਸੀਂ ਵੀ ਆਉਨੇ ਆ।
ਤੇ ਰਹਿਣ ਦਾ ਇੱਕ ਢੰਗ ਤਰੀਕਾ ਹੁੰਦਾ। ਜੇ ਅਸੀਂ ਕੈਨੇਡਾ ਜਾਂਦੇ ਹਾਂ ਤੇ ਅਸੀਂ ਉਹਨਾਂ ਦੇ ਰੂਲ ਫੋਲੋ ਕਰਦੇ ਹਾਂ। ਔਰ ਸਰਕਾਰਾਂ ਇੰਨੀਆਂ ਨਿਕੰਮੀਆਂ ਨੇ ਕਿ ਜਿਹੜੀਆਂ ਇਸ ਚੀਜ਼ ਨੂੰ ਸ਼ਹਿ ਦਿੰਦੀਆਂ ਨੇ। ਉਹ ਤਾਂ ਇੱਥੇ ਕਮਾਈ ਕਰਨ ਆਏ ਨੇ ਤੇ ਕਮਾਈ ਕਰਨ ਵਾਲਿਆਂ ਨੂੰ ਪੈਸਾ ਚਾਹੀਦਾ, ਤੇ ਉਹ ਪੈਸਾ ਭਾਵੇਂ ਐਮਐਲਏ ਦੇ ਦੇ, ਭਾਵੇਂ ਤੁਸੀਂ ਦੇ ਦਿਓ। ਅਸੀਂ ਵਿਰੋਧ ਕਰਦੇ ਹਾਂ ਪੱਕੀਆਂ ਜ਼ਮੀਨਾਂ ਲੈਣ ਦਾ, ਪੱਕੀਆਂ ਜਗ੍ਹਾ ਲੈਣ ਦਾ, ਵੋਟ ਬਣਾਉਣ ਦਾ, ਕਿ ਜਿਹੜਾ ਬੰਦਾ ਚੀਜ਼ ਲੈਣ ਆਉਂਦਾ, ਮੰਨ ਲਓ ਪੰਜਾਹ ਹਜ਼ਾਰ ਦੀ ਚੀਜ਼ ਆ, ਉਹ ਤੁਹਾਨੂੰ ਲੱਖ ਦੇ ਰਿਹਾ, ਤੇ ਇਹਦੇ ਉੱਤੇ ਕੁਛ ਤਾਂ ਸੋਚੋ ਵੀ ਕਿਉਂ ਲੱਖ ਦੇ ਰਿਹਾ। ਵੇਖੋ, ਗਲਤੀ ਤਾਂ ਹੈਗੀ ਆ ਸਟੇਟ ਦੇ ਕਾਨੂੰਨ ਦੀ ਜੀ, ਬਹੁਤ ਵੱਡੀ, ਕੱਲੀ ਪੁਆਧ ਦੀ ਨਹੀਂ ਹੈ। ਜੇ ਆਪਾਂ ਪੁਆਧੀਆਂ ਸਿਰ ਮਸਲਾ ਭਾਂਡਾ ਭੰਨ ਦਈਏ, ਇਹ ਨਹੀਂ। ਹਾਂ, ਇੰਨੀ ਜ਼ਰੂਰ ਸਾਡੀ ਜ਼ਿੰਮੇਵਾਰੀ ਬਣਦੀ ਵੀ ਜ਼ਮੀਨ ਨਾ ਵੇਚੀਏ। ਤੇ ਜਿਹੜੇ ਮਸਲੇ ਦੂਜੇ ਨੇ, ਐਸ ਵਾਈ ਐਲ ਦੇ, ਪੰਜਾਬੀ ਦੇ, ਚੰਡੀਗੜ੍ਹ ਦੇ, ਰੁਲ ਗਏ। ਹੁਣ ਸਾਰੀ ਐਨਰਜੀ ਕਿੱਥੇ ਲਾਵਾਂਗੇ? ਜਗਤਪੁਰਾ ਪਿੰਡ ਦੇ, ਇਸ ਪੰਚਾਇਤ ਤੇ।
ਪੰਜਾਬ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ। ਕਈ ਥਾਵਾਂ ਦੇ ਉੱਤੇ ਮਾਹੌਲ ਇਸ ਤਰੀਕੇ ਦੇ ਨਾਲ ਗਰਮ ਹੈ ਕਿ ਲੋਕ ਆਹਮਣੋ ਸਾਹਮਣੇ ਵੀ ਹੋ ਰਹੇ ਨੇ।
ਪਰ ਮੋਹਾਲੀ ਦਾ ਇੱਕ ਅਜਿਹਾ ਪਿੰਡ ਹੈ ਜਗਤਪੁਰਾ, ਜਿੱਥੇ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਕਹਿੰਦੇ ਪ੍ਰਵਾਸੀ ਨੇ ਤੇ ਪੰਜਾਬ ਸਰਕਾਰ ਦੇ ਐਮਐਲਏ ਕੁਲਵੰਤ ਸਿੰਘ ਉਹ ਸਰਬਸਹਿਮਤੀ ਨਾਲ Sarpanch ਚੁਣਨ ਲੱਗੇ ਸੀਗੇ। ਮੈਂ ਥੋੜਾ ਜਿਹਾ ਪਿੱਛੇ ਜਾਵਾਂ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ, ਦਸ, ਪੰਦਰਾਂ, ਇਹਨਾਂ ਦੇ ਵਿੱਚ ਕਿਹੜੀ ਸਰਕਾਰ ਰਹੀ, ਕੀ ਕੁਛ ਉਹਨਾਂ ਦੀ ਭੂਮਿਕਾ ਰਹੀ, ਉਹਨਾਂ ਨੇ ਕੀ ਕੀਤਾ, ਕੌਣ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਇਆ, ਇਹ ਸਾਰੀਆਂ ਗੱਲਾਂ ਨੇ। ਕਿਉਂਕਿ ਵੀਰ ਦਵਿੰਦਰ ਸਿੰਘ ਹੋਰਾਂ ਦਾ ਜ਼ਿਕਰ ਆਉਂਦਾ ਹੈ ਕਿ ਉਹ ਪ੍ਰਵਾਸੀਆਂ ਨੂੰ ਪਹਿਲ ਦੇ ਰਹੇ ਸੀਗੇ, ਇੱਥੇ ਲੈ ਕੇ ਆਏ। ਪਰ ਜਗਤਪੁਰਾ ਜਿਹੜਾ ਪਿੰਡ ਸੀਗਾ, ਪਿੰਡ ਦੀ ਨੁਹਾਰ ਇੱਕ ਪ੍ਰਵਾਸੀਆਂ ਦੀ ਕਲੋਨੀ ਬਣ ਗਈ। ਸ਼ਾਮ ਨੂੰ ਕੋਈ ਲੰਘ ਨਹੀਂ ਸਕਦਾ, ਦਾਰੂ ਪੀਤੀ ਹੁੰਦੀ ਹੈ, ਦਾਰੂ ਨਾਲ ਡੱਕੇ ਹੁੰਦੇ ਨੇ। ਇਸ ਵਕਤ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ ਜਗਤਪੁਰਾ ਦੇ। ਇਕੱਠ ਹੋਇਆ ਹੋਇਆ ਜਿੱਥੇ ਕਿ ਬਹੁਤ ਸਾਰੇ ਬੁੱਧੀਜੀਵੀ ਟਿੱਪਣੀਕਾਰ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਰਹੇ ਨੇ ਤੇ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ। ਪਰ ਦੂਜੇ ਪਾਸੇ ਇੱਥੇ ਟੈਂਟ ਦਾ ਸਮਾਨ ਵੀ ਪਹੁੰਚਿਆ ਹੋਇਆ, ਉਹ ਵੀ ਕਿਹਦੇ ਕੋਲੋਂ ਪਹੁੰਚਿਆ ਹੋਇਆ, ਉਹ ਵੀ ਕਿਸੇ ਪ੍ਰਵਾਸੀ ਦੀ ਦੁਕਾਨ ਤੋਂ ਇੱਥੇ ਪਹੁੰਚਿਆ। ਬਹੁਤ ਸਾਰੀਆਂ ਗੱਲਾਂ ਨੇ। ਇਹ ਅਸੀਂ ਆਪਣੀ ਕੁਹਾੜਾ ਕਹਿੰਦੇ ਆ, ਲੱਕੜ ਦੇ ਵਿੱਚ ਹੁੰਦਾ, ਲੱਕੜ ਰੋਂਦੀ ਹੈ ਕੁਹਾੜੇ ਨੂੰ ਆਪਦੇ ਜਿਹੜੇ ਆ ਸਪੋਰਟ ਦੇ ਕੇ। ਪਰ ਹੁਣ ਉਹੀ ਸਮਾਂ ਹੋਇਆ ਪਿਆ, ਦੋ ਹਜ਼ਾਰ ਪੰਜ ਲੰਘਿਆ, ਦਸ ਲੰਘਿਆ, ਪੰਦਰਾਂ ਲੰਘਿਆ, ਵੀਹ ਲੰਘਿਆ, ਪਰ ਹੁਣ ਚੌਵੀ ਹੈ। ਚੌਵੀ ਦੇ ਵਿੱਚ ਕਹਿੰਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਧੱਕਾ ਕਰ ਰਹੀ ਹੈ। ਇਹ ਇਕੱਠ ਹੋਇਆ ਹੋਇਆ ਪਿੰਡ ਦੇ, ਤੁਸੀਂ ਟਾਈਟਲ ਪੜ੍ਹ ਲਿਆ ਕਿ ਪ੍ਰਵਾਸ ਭਾਰੀ ਪੰਜਾਬ ਦੇ ਵਿੱਚ ਆਇਆ ਜਾਂ ਫਿਰ ਸਾਡੇ ਲੋਕਾਂ ਨੇ ਲਾਲਚ ਕੀਤੀ ਹੈ। ਇੱਧਰ ਬਈ ਹੋਰੀ ਵੀ ਖੜੇ ਹੋਏ ਨੇ, ਅਸੀਂ ਇਹਨਾਂ ਤੋਂ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ? ਤੇ ਕਿਹੜੀ ਕਿਹੜੀ ਯੂਨੀਅਨ ਤੋਂ?
ਰਾਜੇਵਾਲ।
ਅੱਛਾ, ਤੁਸੀਂ ਬਈ ਹੋਰਾਂ ਨਾਲ ਆਏ ਲੱਖਿਆ?
ਹਾਂਜੀ, ਪੂਰੇ ਨਾਲ।
ਅੱਛਾ ਬਈ, ਪ੍ਰਵਾਸ ਨੂੰ ਲੈ ਕੇ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਪ੍ਰਵਾਸ ਜ਼ਿਆਦਾ ਪਿੰਡਾਂ ਦੇ ਵਿੱਚ ਵੱਧ ਗਿਆ, ਪੰਜਾਬ ਦੇ ਵਿੱਚ ਵੱਧ ਗਿਆ। ਤੁਹਾਨੂੰ ਕੀ ਲੱਗਦਾ ਕਿ ਅਸੀਂ ਆਪ ਪਹਿਲ ਦਿੱਤੀ, ਫਿਰ ਹੁਣ ਚੀਜ਼ਾਂ ਨੂੰ ਪਛਤਾ ਰਹੇ ਹਾਂ?
ਬਸ ਇਹ ਪਹਿਲ ਵੀ ਦਿੱਤੀ ਆ, ਕੁਝ ਗੌਰਮੈਂਟ ਨੇ ਇੱਥੇ ਜਿਹੜੀ ਕਲੋਨੀ ਬਿਠਾਈ ਹੈ ਉਹਦੇ ਜ਼ਿਆਦਾ ਉਹ ਕਰਤਾ ਕੰਮ, ਹੋਰ ਤਾਂ ਕੋਈ ਉਹ ਨਹੀਂ ਐਡਾ। ਚਲੋ।
ਤਾਂ ਇਸ ਪਾਸੇ ਨੂੰ ਬਈ ਹੋਰਾਂ ਦਾ ਇਕੱਠ ਹੋਇਆ ਆ, ਕਈ ਪਿੰਡ ਵਾਲੇ ਇੱਥੇ ਬੈਠੇ ਹੋਏ ਨੇ ਤੇ ਉਧਰ ਗੱਲਬਾਤ ਚੱਲ ਰਹੀ ਆ। ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਹਾਂਜੀ।
ਠੀਕ ਹੋ?
ਹਾਂਜੀ, ਠੀਕ ਹੈ ਜੀ।
ਜਗਤਪੁਰਾ ਦੇ ਰਹਿਣ ਵਾਲੇ ਹੋ?
ਹਾਂਜੀ, ਜਗਤਪੁਰੇ ਤੋਂ ਜੀ।
ਕੀ ਹੋ ਗਿਆ, ਇੰਨਾ ਮਾਹੌਲ ਗਰਮਾਇਆ ਪਿਆ, ਕਹਿੰਦੇ Sarpanch ਚੁਣਿਆ ਜਾ ਰਿਹਾ, ਕਹਿੰਦੇ ਸਰਬਸੰਮਤੀ ਨਾਲ ਕਹਿੰਦੇ।
ਉਹ ਆਪਾਂ ਤਾਂ ਨਹੀਂ ਬੋਲਣਾ ਨਹੀਂ ਆਉਂਦਾ, ਹੋਰ ਸੁਣ ਲਓ ਕਿਸੇ ਦਾ।
ਹੈ ਕੋਈ ਕੌਣ ਕਿਹਨੂੰ ਚੁਣ ਰਿਹਾ Sarpanch ਇਸ ਵਾਰ? ਪ੍ਰਵਾਸੀ ਕਹਿੰਦੇ ਭਾਰੀ ਹੋਏ ਆ ਪਿੰਡ ਤੇ।
ਹਾਂਜੀ, ਪ੍ਰਵਾਸੀ ਭਾਰੀ ਹੋਏ ਆ।
ਹੈਂ, ਕੀ ਕਹਿੰਦੇ ਆ ਪ੍ਰਵਾਸੀ?
ਕਹਿਣਾ ਕੀ ਉਹਨਾਂ ਨੇ ਵੋਟਾਂ ਪੈਂਹਠ ਸੌ ਵੋਟ ਹੈ ਸਾਡੀ, ਨੌ ਹਜ਼ਾਰ ਵੋਟ, ਨੌ ਸੌ ਵੋਟ ਹੈ ਸਾਡੀ।
ਅੱਛਾ, ਉਹਨਾਂ ਦੀ ਪੈਂਹਠ ਸੌ ਆ, ਤੁਹਾਡੇ ਨਾਲੋਂ ਚਾਰ ਗੁਣਾ ਜ਼ਿਆਦੀ ਹੈ।
ਹਾਂ,
ਕਿੰਨੇ ਟਾਈਮ ਤੋਂ ਰਹਿ ਰਹੇ ਨੇ ਪ੍ਰਵਾਸੀ?
ਪ੍ਰਵਾਸੀ ਤਾਂ ਬਹੁਤ ਦੇਰ ਤੋਂ ਬੈਠੇ ਆ ਇੱਥੇ। ਸਾਡੇ ਪਿੰਡ ਤਾਂ ਨਹੀਂ, ਅਲੱਗ ਕਲੋਨੀ ਹੈ, ਕਲੋਨੀ ਅਲੱਗ।
ਕਲੋਨੀ ਹੈ। ਅੱਛਾ, ਫਿਰ ਕਲੋਨੀ ਦਾ Sarpanch ਤੁਹਾਡਾ ਕਿਵੇਂ ਬਣ ਜਾਏਗਾ?
ਉਹ ਤਾਂ ਵੋਟਾਂ ਦੇ Sarpanch ਬਣਾਉਣਾ ਉਹਨਾਂ ਨੇ।
ਹੂੰ ਬਿਲਕੁਲ, ਵੋਟਾਂ ਨੇ Sarpanch ਬਣਾਉਣਾ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਜਗਤਪੁਰਾ ਪਿੰਡ ਮੋਹਾਲੀ ਦਾ ਪਿੰਡ ਹੈ।
ਹਾਂਜੀ।
ਤੇ ਚਰਚਾਵਾਂ ਇਹ ਚੱਲਦੀਆਂ ਨੇ ਕਿ ਪਿੰਡਾਂ ਦੀ ਨੁਹਾਰ ਬਦਲਾਂਗੇ, ਸਰਕਾਰਾਂ ਕਹਿੰਦੀਆਂ ਨੇ, ਪਰ ਜਦੋਂ ਇੱਥੇ ਆਏ ਕਹਿੰਦੇ ਪਹਿਲਾਂ ਕਾਂਗਰਸ ਵੀ ਰਹੀ, ਅਕਾਲੀ ਵੀ ਰਹੇ, ਉਹਨਾਂ ਵੇਲੇ ਨਹੀਂ ਧੱਕਾ ਹੋਇਆ, ਕਹਿੰਦੇ ਜਿਹੜਾ ਹੁਣ ਧੱਕਾ ਹੋ ਰਿਹਾ ਪਿੰਡ ਦੇ ਵਿੱਚ, ਕਹਿੰਦੇ ਧੱਕੇ ਨਾਲ Sarpanch ਬਣਦਾ। ਇਹ ਕੀ ਕਹਾਣੀ ਹੈ, ਮੈਨੂੰ ਇਹ ਸਮਝਾਇਓ ਪਹਿਲਾਂ।
ਇਹਨਾਂ ਇਹ ਜਿਹੜਾ ਪੋਲੀਟੀਕਲ ਸਾਰਾ ਸਟੰਟ ਚੱਲਿਆ ਹੈ ਨਾ, ਜਿਹੜੀ ਇਹ- ਇਹ ਸਰਕਾਰ ਜਿੰਨਾ ਧੱਕਾ ਕਰ ਰਹੀ ਹੈ, ਇੰਨਾ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ, ਕਿਉਂਕਿ ਚਾਹੇ ਪ- ਸਰਕਾਰਾਂ ਪਹਿਲਾਂ ਵੀ ਆਉਂਦੀਆਂ ਰਹੀਆਂ, ਪਰ ਉਹਨਾਂ ਨੇ ਜਿਹੜੀਆਂ ਕਲੋਨੀਆਂ ਸੀ ਉਹ ਸਾਡੇ ਨਾਲ ਅਟੈਚ ਨਹੀਂ ਕੀਤੀਆਂ।
ਹੂੰ ਹੂੰ ਹੂੰ
ਸਾਡੀ ਪਿੰਡ ਦੀ ਇੱਕ ਹੋਂਦ ਸੀ, ਜਿਹੜੀ ਹੋਂਦ ਨੂੰ ਹੁਣ ਇਹ ਸਰਕਾਰ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਭਾਵੇਂ ਅਕਾਲੀ ਸੀਗੇ ਭਾਵੇਂ ਕਾਂਗਰਸ ਸੀਗੇ, ਉਹਨਾਂ ਨੇ ਕਦੇ ਅਟੈਚਮੈਂਟ ਨਹੀਂ ਕੀਤੀ, ਉਹ ਕਲੋਨੀ ਵੱਖਰੀ ਸੀਗੀ ਤੇ ਇਹ ਜਿਹੜੀ ਸਰਕਾਰ ਹੈ ਇਹ ਤੁਹਾਡੇ ਨਾਲ ਜੋੜ ਰਹੀ ਹੈ ਉਹਨਾਂ ਨੂੰ।
ਭਾਵੇਂ ਕਾਂਗਰਸੀ ਸੀਗੇ, ਨਹੀਂ ਨਹੀਂ ਕੀਤੀ, ਵੱਖਰੀ ਸੀਗੀ। ਇਹ ਇਹ ਸਰਕਾਰ ਹੀ ਸਾਡੇ ਨਾਲ ਇਹਨੂੰ ਜੋੜ ਰਹੀ ਹੈ।
ਕੌਣ ਜੋੜ ਰਿਹਾ? ਸਰਕਾਰ ਦੇ ਵਿੱਚੋਂ ਕੋਈ ਖਾਸ ਤੌਰ ਤੇ ਬੰਦਾ ਉਹਨਾਂ ਦਾ ਆ ਰਿਹਾ ਕਿ ਜੋੜ ਦੋ, ਇਕੱਠੀਆਂ ਕਰ ਦੋ? ਤੇ
ਇਹ ਜਨਵਰੀ ਦੇ ਵਿੱਚ ਉਹਨੇ ਉਹ ਕਲਿੱਪ ਸੁਣਾਈ ਵੀ ਸੀਗੀ
ਕਿੰਨ ਕੌਣ ਕਿੰਨ
ਇਹ ਲੜਕੇ ਨੇ ਵੀ ਐਮਐਲਏ ਸਾਹਿਬ ਨੇ ਇਹ ਕੰਮ,
ਇਹ ਕਿਹੜੇ ਐਮਐਲਏ ਨੇ? ਐਮਐਲਏ ਕੁਲਵੰਤ ਸਿੰਘ ਦੀ ਗੱਲ ਕਰ?
ਕੁਲਵੰਤ ਸਿੰਘ ਦੀ ਗੱਲ ਕਰਦੇ ਆ, ਉਹਨਾਂ ਨੇ ਇਹ ਕਿਹਾ ਸੀਗਾ ਵੀ ਇਹ ਕਲੋਨੀ ਤੁਹਾਡੇ ਨਾਲ ਜੋੜ ਦਿੱਤੀ ਜਾਵੇਗੀ।
ਅੱਛਾ, ਜਿਹੜੀ ਉਹਨਾਂ ਨੇ ਆਡੀਓ ਸੁਣਾਈ ਕਿ ਅੱਛਾ, ਤੁਸੀਂ ਉਹ ਆਡੀਓ ਸੁਣੀ ਹੈ, ਹੋਰ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਕੀ ਇਹ ਚੀਜ਼?
ਹਾਂ, ਅਸੀਂ ਕੱਲ ਗਏ ਸੀਗੇ ਮਿਲਣ ਵਾਸਤੇ, ਉਹ ਮਿਲੇ ਨਹੀਂ ਸੀਗੇ। ਉਹਨਾਂ ਦੇ ਬ੍ਰਦਰ ਮਿਲੇ ਸੀ, ਉਹਨਾਂ ਨੂੰ ਅਸੀਂ ਆਪਦਾ ਜੋ ਮੰਗ ਪੱਤਰ ਸੀ ਉਹ ਦੇ ਆਏ ਸੀ। ਉਹ ਕਹਿੰਦੇ ਸੀ ਵੀ ਅਸੀਂ ਇਸ ਗੱਲ ਤੇ ਵਿਚਾਰ ਕਰਾਂਗੇ। ਹੁਣ ਸਵੇਰੇ ਸਾਨੂੰ ਪਤਾ ਲੱਗੇਗਾ ਵੀ ਉਸ ਤੇ ਕੀ ਵਿਚਾਰ ਹੋਇਆ ਜਾਂ ਨਹੀਂ ਹੋਇਆ।
ਅੱਛਾ, ਜਦੋਂ ਪੁਰਾਣੀ ਗੱਲ ਕਰਦੇ ਆ, ਵੀਰ ਦਵਿੰਦਰ ਹੋਰਾਂ ਦਾ ਵੀ ਜ਼ਿਕਰ ਆਉਂਦਾ, ਉਦੋਂ ਜਿਹੜੇ ਅਫਸਰ ਸੀਗੇ ਕਹਿੰਦੇ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਵੀ ਗੱਲਬਾਤ ਹੋਈ, ਇੱਕ ਅਫਸਰ ਨੇ ਕਿਹਾ ਕਿ ਅਸੀਂ ਰਾਹ ਬਦਲ ਦਾਂਗੇ, ਕਲੋਨੀ ਤੁਹਾਡੇ ਇੱਧਰ ਨਹੀਂ ਆਏਗੀ, ਪਿੰਡ ਨਾਲ ਕੋਈ ਲੈਣਾ ਦੇਣਾ ਨਹੀਂ ਹੋਏਗਾ।
ਉਹਨਾਂ ਨੇ ਕਿਹਾ ਸੀ ਵੀ ਪੁਲ ਲਾਵਾਂਗੇ ਜੀ ਅਸੀਂ ਉਧਰ, ਤੇ ਉਧਰ ਕਲੋਨੀ ਦੇ ਬਾਹਰ ਇੱਕ ਚਾਰ ਦੀਵਾਰੀ ਕੀਤੀ ਜਾਵੇਗੀ, ਜਿਹੜਾ ਕਿ ਇੱਧਰ ਨੂੰ ਬੰਦਾ ਹੀ ਨਹੀਂ ਆਵੇਗਾ।
ਹੂੰ ਹੂੰ
ਲੇਕਿਨ ਉਹ ਜਿਹੜੀ ਦੀਵਾਰ ਕੀਤੀ ਉਹ ਵੀ ਸਾਡੇ ਕਿਸੇ ਕੰਮ ਨਹੀਂ ਰਹੀ, ਉਹ ਵੀ ਲੋਕਾਂ ਨੇ ਉਹਨਾਂ ਨੇ ਹੀ ਢਾਹ ਕੇ ਆਪਦੇ ਝੌਂਪੜੀਆਂ ਬਣਾ ਲਈਆਂ, ਤੇ ਜਿਹੜੀ ਪੁਲ ਤਾਂ ਲੱਗਿਆ ਹੀ ਨਹੀਂ ਹੈਗਾ, ਰਸਤਾ ਤਾਂ ਸਾਡੇ ਪਿੰਡ 'ਚ ਨਹੀਂ ਰਿਹਾ ਨਾ।
ਹੂੰ ਬਿਲਕੁਲ ਬਿਲਕੁਲ।
ਹਾਂਜੀ,
ਅੱਛਾ, ਫਿਰ ਹੁਣ ਇਹਦਾ ਹੱਲ ਕੀ ਹੈ? ਰੁਕ ਜਾਣਗੇ ਲੋਕ? ਉਹ ਜਿਹੜਾ ਜਿਹੜੀ ਸਰਪੰਚੀ ਸਰਪੰਚੀ ਹੈ ਉਧਰ ਜਾਏਗੀ ਕਿ ਪਿੰਡ ਨੂੰ ਮਿਲੇਗੀ?
ਦੇਖੋ ਜੀ, ਇਹ ਤਾਂ ਹੁਣ ਮਾਲਕ ਜਾਣਦਾ ਕੀ ਬਣਦਾ, ਇਹਦੇ ਤੇ ਸੰਘਰਸ਼ ਸੰਘਰਸ਼ ਪੂਰਾ ਕਰਾਂਗੇ, ਬਾਕੀ ਜੋ ਮਾਲਕ ਚਾਹੇਗਾ ਉਹ ਹੋ ਜਾਏਗਾ।
ਤਾਂ ਪਿੰਡ ਦੇ ਸੀਗੇ, ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਪਾਸੇ ਨੂੰ ਵੀ ਜਿਹੜੇ ਕਾਫੀ ਬੁੱਧੀਜੀਵੀ ਟਿੱਪਣੀਕਾਰ ਬੈਠੇ ਹੋਏ ਨੇ, ਬਾਬਾ ਬਖਸ਼ੀਸ਼ ਸਿੰਘ ਜੀ ਬੈਠੇ ਹੋਏ ਨੇ, ਅਮਿਤੋਜ ਮਾਨ ਬੈਠੇ ਹੋਏ ਨੇ, ਤੇ ਇਹ ਬਈ ਪਿੰਡ ਦੇ ਨੇ, ਇਹਨਾਂ ਨੇ ਵੀ ਜਿਹੜਾ ਇੱਕ ਵੀਡੀਓ ਪਾਇਆ ਸੀਗਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ 'ਚ।
ਕਹਿੰਦੇ ਦਿਲ ਦੁਖਦਾ ਜਦੋਂ ਕੋਈ ਸਾਡਾ ਹੀ ਆਪਣਾ ਕਈ ਵਾਰ ਫੁੱਲ ਮਾਰਦਾ ਤਾਂ ਫੁੱਲ ਵੱਜਦਾ ਬੜਾ ਭੈੜਾ, ਤੇ ਆਪਣੇ ਪੰਜਾਬ ਦੇ ਵਿੱਚ ਹੀ ਪੰਜਾਬ ਸਰਕਾਰ ਹੁਣ ਫੁੱਲ ਮਾਰ ਰਹੀ ਹੈ ਕਿ ਡਲੇ ਮਾਰ ਰਹੀ ਹੈ?
ਨਹੀਂ ਨਹੀਂ, ਇਹਨਾਂ ਕੋਲ ਤਾਂ ਫੁੱਲ ਹੈ ਹੀ ਨਹੀਂ। ਨਾ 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 ਨਾ, ਇਹਨਾਂ ਕੋਲ ਕੋਈ ਫੁੱਲ ਨਹੀਂ। ਇਹਨਾਂ ਦਾ ਇਹਨਾਂ ਕੋਲ ਤਾਂ ਝਾੜੂ ਆ ਜਿਹਦੇ ਨਾਲ ਸਾਡੀਆਂ ਅੱਖਾਂ ਕੱਢਣਗੇ ਇਹ, ਤੇ ਉਹ ਕੱਢ ਰਹੇ ਨੇ।
ਹੂੰ
ਫੁੱਲ ਇਹਨਾਂ ਕੋਲ ਕਿੱਥੇ ਆ? ਫੁੱਲ ਨਹੀਂ ਹੈ ਇਹਨਾਂ ਕੋਲ।
ਬਾਬਾ ਜੀ, ਕੀ ਲੱਗਦਾ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋਈਆਂ ਨੇ, ਕਿਆ ਇਹ ਕਹਿ ਦਿੱਤਾ ਗਿਆ ਕਿ ਪ੍ਰਵਾਸੀ ਨੂੰ Sarpanch ਬਣਾਇਆ ਜਾਏਗਾ, ਜਿਹੜੀਆਂ ਵੋਟਰਾਂ ਦੇ ਵਿੱਚ ਨਾਮ ਆ ਜਾਂਦੇ ਨੇ ਕਿ ਵੋਟਾਂ ਬਣ ਜਾਂਦੀਆਂ, ਸਾਰੀਆਂ ਲਿਸਟਾਂ ਜਾਰੀ ਹੋ ਜਾਂਦੀਆਂ ਨੇ, ਇਹ ਖਤਰਾ ਹੈ ਪੰਜਾਬ ਲਈ?
ਫੁੱਲ
ਉਹ ਕਹਿੰਦੇ ਨੇ ਕਿ ਅਸੀਂ ਕੰਮ ਕਰਨ ਲਈ ਆ ਰਹੇ ਹਾਂ, ਪ੍ਰਵਾਸ ਕਹਿੰਦੇ ਭਾਰੀ ਕਿਵੇਂ ਪੈ ਜਾਏਗਾ, ਕਈ ਇਸ ਤਰੀਕੇ ਨਾਲ ਕਹਿ ਦਿੰਦੇ।
ਬਿਲਕੁਲ ਆਉਣ ਜੀ, ਜੀ ਆਇਆਂ ਨੂੰ। ਪਰ ਮੈਂ ਇਹ ਗੱਲ ਕਹਿਣਾ ਵੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਜਿਹੜੀ ਤੁਸੀਂ ਹੈਰਾਨ ਮੰਨੋਗੇ, ਆ ਪਈ ਆ ਆਪਣੇ ਕੋਲ
ਜੀ।
ਧਾਰਾ ਤਿੰਨ ਸੌ ਇਕਹੱਤਰ ਏ ਦੀ ਪੰਜਾਬ ਲਈ ਮੰਗ ਜਿਹੜੀ ਅਸੀਂ ਕਰ ਰਹੇ ਹਾਂ।
ਹੂੰ
ਇਹ ਇਹ ਜਿਹੜੀ ਆ ਇਹ ਨਾਗਾਲੈਂਡ, ਮਣੀਪੁਰ, ਮਿਜ਼ੋਰਮ ਅਤੇ ਤੇਲੰਗਾਨਾ ਦੇ ਵਿੱਚ ਇਹ ਲਾਗੂ ਹੋਈ ਆ। ਇਹ ਤਾਂ ਇੰਡੀਆ ਦੀਆਂ ਸਟੇਟਾਂ ਨੇ, ਇੰਡੀਆ ਦੇ ਸੂਬੇ ਨੇ ਜਿਹਦੇ 'ਚ ਲਾਗੂ ਹੋਈ ਆ। ਸਾਡੇ ਬਿਲਕੁਲ ਗੁਆਂਢ ਦੇ ਵਿੱਚ ਹਿਮਾਚਲ ਆ, ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦਾ। ਸਾਡੇ ਹੱਦ ਲੱਗਦੀ ਆ ਰਾਜਸਥਾਨ ਨੂੰ, ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦਾ। ਪੰਜਾਬ ਨੂੰ ਜਾਣਬੁੱਝ ਕੇ, ਕਿਉਂਕਿ ਪੰਜਾਬ ਬਾਰਡਰ ਸਟੇਟ ਆ ਤੇ ਇਹਦਾ ਇੱਕ ਇਤਿਹਾਸ ਆ ਕਿ ਅਸੀਂ ਇੱਥੋਂ ਉੱਠਦੇ ਰਹੇ ਹਾਂ, ਆਪਣੇ ਹੱਕਾਂ ਲਈ ਲੜਦੇ ਰਹੇ ਹਾਂ। ਜਿਹੜੀ ਪਿਛਲਾ ਸਮ ਦੌਰ ਚੱਲਿਆ, ਲੰਮਾ ਸਮਾਂ ਲੜਾਈ ਚੱਲੀ ਆ, ਉਸ ਤੋਂ ਸਰਕਾਰ ਜਿਹੜੀ ਆ ਉਹ ਹਿੱਲੀ ਹੋਈ ਆ। ਤੇ ਦੂਜਾ ਸਭ ਤੋਂ ਵੱਡਾ ਇਫੈਕਟ ਪਿਆ ਜਿਹੜਾ ਕਿਸਾਨ ਸੰਘਰਸ਼ ਦਾ, ਕਿ ਇਕੱਠੇ ਹੋ ਕੇ ਕੁਝ ਵੀ ਕਰ ਸਕਦੇ ਆ। ਇਹਨਾਂ ਕੋਲ ਬਹੁਤ ਵੱਡੀ ਤਾਕਤ ਆ ਸੰਗਤ ਤੇ ਪੰਗਤ ਦੀ, ਕੇਸਰੀ ਨਿਸ਼ਾਨਾਂ ਦੀ, ਉਹਦੇ ਕਰਕੇ ਡਰੇ ਹੋਏ ਆ। ਇਹ ਚਾਹੁੰਦੇ ਨੇ ਵੀ ਇੰਨੇ ਬੰਦੇ ਅਸੀਂ ਇੱਥੇ ਵਾੜਦੀ ਇਹਨਾਂ ਦੇ ਵਿੱਚ ਕਿ ਪੰਜਾਬ ਦੇ ਵਿੱਚ ਸਿੱਖ ਜਿਹੜਾ ਭਾਈਚਾਰਾ ਜਾਂ ਪੰਜਾਬੀ ਨੇ ਇਹ ਘੱਟ ਗਿਣਤੀ ਹੋ ਜਾਣਾ। ਔਰ ਤੁਹਾਡੇ ਸਾਹਮਣੇ ਆ ਵੀ ਪੈਂਹਠ ਸੌ ਤੇ ਇੱਕ ਹਜ਼ਾਰ, ਪੈਂਹਠ ਸੌ ਤੇ ਇੱਕ ਹਜ਼ਾਰ ਦਾ ਬਹੁਤ ਫਰਕ ਆ ਜੀ। ਤਾਂ ਔਰ ਇਹ ਪੰਜਾਬ ਦੀ ਸਾਨੂੰ ਇੱਕ ਪਹਿਲੀ ਸਮੱਸਿਆ ਆਈ ਆ। ਵੈਸੇ ਇਹ ਲੁਧਿਆਣੇ ਦੇ ਵਿੱਚ ਵਾਰਡਾਂ ਦੀਆਂ ਵਾਰਡਾਂ ਉਹਨਾਂ ਦੇ ਕੋਲ ਨੇ, ਉਹਨਾਂ ਦੇ ਹੀ ਪ੍ਰਧਾਨ ਨੇ, ਉਹਨਾਂ ਦੇ ਹੀ ਚੇਅਰਮੈਨ ਨੇ, ਇਹ ਸਾਰਾ ਕੁਝ ਹੋ ਰਿਹਾ ਆ। ਔਰ ਸੋ ਮੈਂ ਇਹ ਗੱਲ ਕਹਿਣਾ ਵੀ ਇਸ ਪਿੰਡ ਤੋਂ ਜੇ ਕਿਤੇ ਇਹ ਖੜ ਗਏ ਪਿੰਡ ਵਾਲੇ, ਰੱਬ ਕਰੇ ਖੜ ਜਾਣ, ਤੇ ਪੰਜਾਬ ਦੀ ਤਕਦੀਰ ਬਦਲ ਜੂਗੀ। ਮੇਰਾ ਦਾਅਵਾ ਇਸ ਗੱਲ ਦਾ ਵੀ ਅਸੀਂ ਇੱਥੇ ਮਰ ਜਾਂਗੇ, ਹਟਦੇ ਨਹੀਂ ਹੈ।
ਬਾਬਾ ਜੀ, ਇੱਕ ਪਾਸੇ ਸੱਤ ਹਜ਼ਾਰ ਬੰਦਾ ਪ੍ਰਵਾਸੀ, ਦੂਜੇ ਪਾਸੇ ਸਰਕਾਰ ਜਿਹੜੇ ਉਹਨਾਂ ਦਾ ਸਾਥ ਦੇ ਰਹੀ ਹੈ, ਸੁਣਨ ਦੇ ਵਿੱਚ ਜਿਹੜਾ ਆਇਆ, ਆਡੀਓ ਦੇ ਵਿੱਚ ਆਇਆ, ਫਿਰ ਕੌਣ ਭਾਰੀ ਹੋਊਗਾ? ਜਿਹੜਾ ਨੌ ਸੌ ਬੰਦਾ ਪਿੰਡ ਦਾ ਭਾਰੀ ਹੋਊਗਾ ਕਿ ਜੇ ਫਿਰ ਸਰਕਾਰ ਤੇ ਸੱਤ ਹਜ਼ਾਰ ਬੰਦਾ?
ਨਹੀਂ ਨਹੀਂ, ਸਰਕਾਰ ਕੋਈ ਭਾਰੂ ਨਹੀਂ ਇੱਥੇ ਹੋ ਸਕਦਾ ਜੇ ਅਸੀਂ ਇਕੱਠੇ ਹੋਈਏ। ਇੱਥੇ ਭਾਰੂ ਕੋਈ ਨਹੀਂ ਹੋ ਸਕਦਾ। ਸਰਕਾਰ ਇੱਕ ਮਿੰਟ, ਮੋਦੀ ਨੇ ਮੋਦੀ ਨੇ ਫੈਸਲਾ ਕਿਵੇਂ ਵਾਪਸ ਲੈ ਲਿਆ ਜੀ ਜੇ ਅਸੀਂ ਇਕੱਠੇ ਹੋ ਗਏ ਤਾਂ?
ਕਈ ਕਹਿ ਰਹੇ ਨੇ ਕਿ ਨਹੀਂ ਹੋਣਗੇ, ਕਹਿੰਦੇ ਵੀ ਪਿੰਡ ਵਾਲੇ ਘਰਾਂ 'ਚ ਵੜੇ ਰਹਿਣਗੇ ਕਹਿੰਦੇ।
ਤੇ ਮੈਂ ਦਾਅਵੇ ਨਾਲ ਕਹਿਣਾ ਵੀ ਲੋਕ ਇਕੱਠੇ ਹੋਣਗੇ ਇਹਦੇ ਉੱਤੇ। ਇਹਦੇ ਉੱਤੇ ਕੁਝ ਧਿਰਾਂ ਇਕੱਠੀਆਂ ਨਾ ਹੋਣ, ਮੈਂ ਨਾਂ ਨਹੀਂ ਲੈਂਦਾ, ਪਰ ਇਹਦੇ ਉੱਤੇ ਸਿੱਖ ਜਥੇਬੰਦੀਆਂ, ਪੰਜਾਬ ਦੀਆਂ ਜਥੇਬੰਦੀਆਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਨੌਜਵਾਨ ਕਲੱਬ ਇੱਥੇ ਹਰ ਹਾਲਤ ਦੇ ਵਿੱਚ ਪਹੁੰਚਣਗੇ ਜੀ, ਸੌ ਪਰਸੈਂਟ।
ਬਾਬਾ ਜੀ, ਮੁੜ ਕੇ ਇਹਦੇ ਤੇ ਵੀ ਕਿਹਾ ਜਾਂਦਾ ਹੈ ਕਿ ਅੱਜ ਤੁਸੀਂ ਕਹਿੰਦੇ ਹੋ ਕਿ ਪ੍ਰਵਾਸੀਆਂ ਨੂੰ ਵੋਟਾਂ ਨਹੀਂ ਬਣਾਉਣ ਦਿਆਂਗੇ, ਕਹਿੰਦੇ ਪੰਜਾਬੀ ਬਹੁਤ ਨੇ ਜਿਹੜੇ ਯੂਪੀ ਬਿਹਾਰ ਦੇ ਵਿੱਚ ਜਾ ਕੇ ਵਸੇ ਨੇ, ਉੱਥੇ ਬਿਜ਼ਨਸ ਕਰ ਰਹੇ ਨੇ, ਪੰਜਾਬੀਆਂ ਦੇ ਢਾਬੇ ਨੇ, ਕਹਿੰਦੇ ਉਹਨਾਂ ਦੀ ਵੀ ਉੱਥੇ ਵੋਟਾਂ ਬਣੀਆਂ ਨੇ, ਉੱਥੇ ਰਹਿੰਦੇ ਨੇ, ਫਿਰ ਤੁਸੀਂ ਉਹਨਾਂ ਚੀਜ਼ਾਂ ਤੇ ਕਿੰਤੂ ਪਰੰਤੂ ਕਿਉਂ ਨਹੀਂ ਕਰਦੇ?
ਹਾਂ, ਨਾ ਬਣਾਉਣ, ਅਸੀਂ ਕਦੋਂ ਕਹਿੰਦੇ ਉਹਨਾਂ ਦੀ ਬਣਾਉਣਾ ਸੀ? ਕਦੀ ਸਿਫਾਰਿਸ਼ ਕੀਤੀ ਆ? ਨਾ ਬਣਾਉਣ, ਵੋਟ ਆ ਕੇ ਆਪਣੇ ਪੰਜਾਬ 'ਚ ਪਾਉਣ। ਅਸੀਂ ਉਹਨਾਂ ਨੂੰ ਕਿਹਾ ਬਣਾਓ ਨਾ ਬਣਾਓ, ਪਰ ਅਸੀਂ ਵਿਰੋਧ ਕਰਦੇ ਹਾਂ ਇਹਦਾ ਕਿ ਸਹੀ ਨਹੀਂ ਬਣਾਉਣ ਦਿਆਂਗੇ। ਅਸੀਂ ਕਹਿੰਦੇ ਢਾਬੇ ਵਾਲੀਆਂ ਜ਼ਮੀਨਾਂ ਵਾਲੇ ਨਾ ਬਣਾਉਣ, ਵੋਟਾਂ ਆ ਕੇ ਪੰਜਾਬ ਵਿੱਚ ਪਾਉਣ, ਬਿਜ਼ਨਸ ਕਰਨ, ਇਹ ਵੀ ਕਰਨ। ਅਸੀਂ ਉਹਨਾਂ ਨੂੰ ਕਦੋਂ ਡੱਕਦੇ ਹਾਂ? ਅਸੀਂ ਬਿਜ਼ਨਸ ਤੋਂ ਕਿਸੇ ਨੂੰ ਨਹੀਂ ਡੱਕਦੇ ਜੀ। ਅਸੀਂ ਤਾਂ ਸਗੋਂ ਜੀ ਆਏ ਹਾਂ, ਵੱਧ ਤੋਂ ਵੱਧ ਆਉਣ, ਬਿਜ਼ਨਸ ਕਰਨ, ਇੱਥੋਂ ਕਮਾਈ ਕਰਨ, ਚੰਗਾ ਜੀਵਨ ਜਿਉਣ। ਅਸੀਂ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਸਾਡੇ ਲਈ ਤੇ ਸਾਰੀ ਦੁਨੀਆ ਖਾਲਸੇ ਦੀ ਧਰਤੀ ਆ। ਸੋ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈ। ਤੇ ਰਹਿਣ ਦਾ ਇੱਕ ਢੰਗ ਤਰੀਕਾ ਹੁੰਦਾ। ਜੇ ਅਸੀਂ ਕੈਨੇਡਾ ਜਾਂਦੇ ਹਾਂ ਤੇ ਅਸੀਂ ਉਹਨਾਂ ਦੇ ਰੂਲ ਫੋਲੋ ਕਰਦੇ ਹਾਂ। ਜੇ ਅਸੀਂ ਇੰਗਲੈਂਡ ਜਾਂਦੇ ਹਾਂ, ਅਮਰੀਕਾ ਜਾਂਦੇ ਹਾਂ, ਤੇ ਅਸੀਂ ਉਹਨਾਂ ਦੇ ਰੂਲ ਫੋਲੋ ਕਰਦੇ ਹਾਂ, ਰੂਲ ਨਹੀਂ ਤੋੜਦੇ। ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਆਉਂਦੇ ਹੋ ਤੇ ਪੰਜਾਬ ਦੇ ਵਿੱਚ ਇੱਥੇ ਮਰਿਆਦਾ ਵੀ ਹੈ ਇੱਕ ਪੰਜਾਬ 'ਚ ਰਹਿਣ ਦੀ, ਉਸ ਤਰੀਕੇ ਨਾਲ ਰਹਿਣ। ਸਾਡੇ ਇੱਥੇ ਗੁਰਦੁਆਰਾ ਸਾਹਿਬ ਨੇ, ਧਾਰਮਿਕ ਸਥਾਨ ਨੇ, ਸਾਹਮਣੇ ਬੀੜੀਆਂ ਦੇ ਮੰਡਲ ਲੈ ਕੇ ਫੂ ਫੂ ਕਰਦੇ ਰਹਿੰਦੇ ਨੇ। ਇਹ ਇਹਦੇ ਉੱਤੇ ਵੀ ਇਸ ਗੱਲ ਦਾ ਸਾਨੂੰ ਬਹੁਤ ਵੱਡਾ ਰੋਸ ਆ। ਔਰ ਸਰਕਾਰਾਂ ਇੰਨੀਆਂ ਨਿਕੰਮੀਆਂ ਨੇ ਕਿ ਜਿਹੜੀਆਂ ਇਸ ਚੀਜ਼ ਨੂੰ ਸ਼ਹਿ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਆ ਕਿ ਇਹ ਜਿਹੜੀ ਪ੍ਰਵਾਸੀਆਂ ਦੀ ਵੋਟ ਆ ਉਹਨਾਂ ਦੀ ਪੱਕੀ ਆ, ਪੱਕੀ ਜਮੀ। ਉਹ ਚਾਹੇ ਪੱਚੀ ਸੌ 'ਚ ਖਰੀਦ ਲੈਣ, ਚਾਹੇ ਦੋ ਹਜ਼ਾਰ, ਚਾਹੇ ਪੰਜ ਹਜ਼ਾਰ 'ਚ, ਉਹਨਾਂ ਵਾਸਤੇ ਜ਼ਮੀਰ ਦੀ ਗੱਲ ਨਹੀਂ ਆ, ਕਿਉਂਕਿ ਉਹਨਾਂ ਦੀ ਧਰਤੀ ਨਹੀਂ ਆ। ਉਹ ਤਾਂ ਇੱਥੇ ਕਮਾਈ ਕਰਨ ਆਏ ਨੇ ਤੇ ਕਮਾਈ ਕਰਨ ਵਾਲਿਆਂ ਨੂੰ ਪੈਸਾ ਚਾਹੀਦਾ, ਤੇ ਉਹ ਪੈਸਾ ਭਾਵੇਂ ਐਮ ਐਲ ਏ ਦੇ ਦੇ, ਭਾਵੇਂ ਤੁਸੀਂ ਦੇ ਦਿਓ।
ਬਾਬਾ ਜੀ, ਇਹ ਵੀ ਹੈ ਕਿ ਜਿਹੜੀਆਂ
ਇਹਦਾ ਹੱਲ ਕੀ ਕੱਢ ਰਹੇ ਹੋ, ਇਹਦਾ ਹੱਲ ਕੀ ਹੋਏਗਾ? ਅੱਜ ਪ੍ਰਵਾਸੀਆਂ ਦੀ ਵੋਟ ਇੱਥੇ ਨਹੀਂ ਬਣੇਗੀ, ਪ੍ਰਵਾਸੀਆਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਊਗਾ, ਤੇ ਹੱਲ ਕੀ ਕੱਢ ਰਹੇ ਹੋ ਇਹਦਾ? ਕੀ ਇਹਨਾਂ ਦਾ ਵਿਰੋਧ ਕਰਕੇ ਇੱਥੋਂ ਵਾਪਸ ਭੇਜੋਗੇ ਇਹਨਾਂ ਨੂੰ?
ਨਹੀਂ, ਵਾਪਸ ਅਸੀਂ ਕਿਉਂ ਭੇਜਾਂਗੇ? ਨਹੀਂ, ਕਿਉਂ ਵਾਪਸ ਭੇਜਾਂਗੇ ਜੀ? ਆਪਣੀ ਕਲੋਨੀ 'ਚ ਰਹਿਣ, ਆਨੰਦ ਲੈਣ ਤੇ ਬਿਜ਼ਨਸ ਕਰਨ, ਰੇਹੜੀਆਂ ਲਾਉਣ, ਜੋ ਹੋਰ ਵੀ ਉਦੋਂ ਉੱਤੇ ਭਾਵੇਂ ਮਾਲ ਬਣਾਉਣ ਜੀ, ਸਾਨੂੰ ਕੀ ਹੈ? ਕੱਢਣ ਦੀ ਤਾਂ ਗੱਲ ਹੀ ਨਹੀਂ ਹੋਈ, ਕਿਸੇ ਨੂੰ ਕੱਢਣ ਦੀ ਤਾਂ ਗੱਲ ਹੀ ਨਹੀਂ ਹੋਈ। ਅਸੀਂ ਤਾਂ ਕਹਿਣਾ ਹੋਰ ਆਉਣ ਸਗੋਂ ਸਾਡੇ ਤੇ ਕੰਮ ਕਰਨ, ਅਸੀਂ ਵੀ ਕੰਮ ਕਰਨ ਜਾਂਦੇ ਹਾਂ ਦੂਜੀਆਂ ਸਟੇਟਾਂ 'ਚ।
ਬਾਬਾ ਜੀ ਤੁਸੀਂ
ਪਰ ਅਸੀਂ ਵਿਰੋਧ ਕਰਦੇ ਹਾਂ ਪੱਕੀਆਂ ਜ਼ਮੀਨਾਂ ਲੈਣ ਦਾ, ਪੱਕੀਆਂ ਜਗ੍ਹਾ ਲੈਣ ਦਾ, ਵੋਟ ਬਣਾਉਣ ਦਾ, ਅਸੀਂ ਇਹ ਵਿਰੋਧ ਕਰਦੇ ਹਾਂ। ਔਰ ਇਹ ਜੇ ਦੂਜੀਆਂ ਸਟੇਟਾਂ 'ਚ ਹੈ, ਅਸਲ 'ਚ ਗੱਲ ਕੀ ਆ ਕਿ ਪੰਜਾਬ ਇੱਕ ਸਮਾਲ ਸਟੇਟ, ਬਿਲਕੁਲ ਛੋਟੀ ਸਟੇਟ ਆ ਜੀ। ਯੂਪੀ ਵਰਗੀਆਂ ਬਹੁਤ ਵੱਡੀਆਂ ਸਟੇਟਾਂ ਨੇ ਜੀ, ਲਾਰਜ ਨੇ ਬਹੁਤ, ਉਹਨਾਂ ਕੋਲ ਬਹੁਤ ਜ਼ਿਆਦਾ ਖੇਤਰਫਲ ਆ, ਉੱਥੇ ਭਾਵੇਂ ਲੱਖਾਂ ਬੰਦਾ ਸਮਾ ਸਕਦਾ। ਸਾਡੇ ਕੋਲ ਕਿੱਲਤ ਹੈ ਇਸ ਚੀਜ਼ ਦੀ। ਸਾਡੇ ਕੋਲ ਤਾਂ ਹੈ ਹੀ ਥੋੜ੍ਹੀ ਜਿਹੀ ਜ਼ਮੀਨ ਆ, ਉਹਦੇ ਵਿੱਚ ਵੀ ਕਲੋਨੀਆਂ ਕੱਟ ਕੇ ਲੋਕਾਂ ਨੂੰ ਵਸਾ ਦਿੱਤਾ, ਤੇ ਅਸੀਂ ਕੱਲ੍ਹ ਨੂੰ ਜਾਵਾਂਗੇ ਕਿੱਥੇ ਜੀ? ਸੋ ਸਾਡੀ ਸਮੱਸਿਆ ਦੂਜਿਆਂ ਨਾਲੋਂ ਵੱਖਰੀ ਆ।
ਬਾਬਾ ਜੀ, ਇਹ ਮੇਰਾ ਸਵਾਲ ਹੈ, ਆਪਾਂ ਜਿਸ ਏਰੀਏ ਦੇ ਵਿੱਚ ਖੜੇ ਹੋਏ ਆ, ਬੈਠੇ ਹੋਏ ਆ, ਇਹ ਪੁਆਧ ਕਰਕੇ ਜਾਣਿਆ ਜਾਂਦਾ ਇਹ ਏਰੀਆ, ਪੁਆਧ ਦਾ ਏਰੀਆ ਹੈ ਤੇ ਪੁਆਧੀ ਬੋਲਦੇ ਵੀ ਆ ਲੋਕ, ਪਰ ਉਹਨਾਂ ਨੂੰ ਇਹ ਵੀ ਮਾਣ ਮਹਿਸੂਸ ਹੁੰਦਾ ਕਿ ਸਾਡੀਆਂ ਜ਼ਮੀਨਾਂ ਮਹਿੰਗੀਆਂ ਨੇ, ਕਰੋੜਾਂ ਦੀਆਂ ਨੇ, ਦਸ ਦਸ ਵੀਹ ਵੀਹ ਕਰੋੜ ਲੱਗ ਰਿਹਾ ਸਾਡੇ ਕਿੱਲੇ ਦਾ, ਪਰ ਇੱਥੇ ਆ ਕੇ ਮਾਣ ਟੁੱਟ ਰਿਹਾ ਕਿ ਉਹ ਜ਼ਮੀਨਾਂ ਦੇ ਕੇ ਇਹਨਾਂ ਨੂੰ ਰਹੇ ਆ।
ਬਹੁਤ ਆ ਜੀ। ਵੇਖੋ, ਮਸਲਾ ਇਹ ਆ ਕਿ ਜਿਹੜਾ ਬੰਦਾ ਚੀਜ਼ ਲੈਣ ਆਉਂਦਾ, ਮੰਨ ਲਓ ਪੰਜਾਹ ਹਜ਼ਾਰ ਦੀ ਚੀਜ਼ ਆ, ਉਹ ਤੁਹਾਨੂੰ ਲੱਖ ਦੇ ਰਿਹਾ, ਤੇ ਇਹਦੇ ਉੱਤੇ ਕੁਛ ਤਾਂ ਸੋਚੋ ਵੀ ਕਿਉਂ ਲੱਖ ਦੇ ਰਿਹਾ ਆ।
ਇਹਦੇ ਸੋਚਣਾ ਬਣਦਾ। ਸਾਡੇ ਸਾਹਮਣੇ ਫਲਸਤੀਨ ਦਾ ਮਸਲਾ ਸਾਡੇ ਕੋਲ ਸਾਹਮਣੇ ਆ।
ਇਹ ਪੁਆਧ ਦੀ ਗਲਤੀ ਹੈ, ਦੇ ਦੇ ਸਾਰਾ ਕੁਝ ਦਿੱਤਾ।
ਵੇਖੋ, ਗਲਤੀ ਤਾਂ ਹੈਗੀ ਆ ਸਟੇਟ ਦੇ ਕਾਨੂੰਨ ਦੀ ਜੀ, ਬਹੁਤ ਵੱਡੀ, ਕੱਲੀ ਪੁਆਧ ਦੀ ਨਹੀਂ ਹੈ। ਜੇ ਆਪਾਂ ਪੁਆਧੀਆਂ ਸਿਰ ਮਸਲਾ ਭਾਂਡਾ ਭੰਨ ਦਈਏ, ਇਹ ਨਹੀਂ। ਹਾਂ, ਇੰਨੀ ਜ਼ਰੂਰ ਸਾਡੀ ਜ਼ਿੰਮੇਵਾਰੀ ਬਣਦੀ ਵੀ ਜ਼ਮੀਨ ਨਾ ਵੇਚੀਏ, ਅਸੀਂ ਜ਼ਮੀਨ ਨਾ ਵੇਚੀਏ, ਸਾਡੀ ਜ਼ਿੰਮੇਵਾਰੀ ਬਣਦੀ ਆ। ਪਰ ਇਹ ਸਰਕਾਰਾਂ ਨੇ ਸਾਰਾ ਮਸਲਾ ਸਾਡੇ ਗਲ 'ਚ ਪਾਇਆ ਜੀ ਜਾਣਬੁੱਝ ਕੇ। ਹੁਣ ਤੁਸੀਂ ਵੇਖੋ, ਅਸੀਂ ਆਪਣੇ ਹੱਕਾਂ ਦੀ ਗੱਲ ਕਰੀਏ ਜਾਂ ਪ੍ਰਵਾਸੀਆਂ ਦੀਆਂ ਵੋਟਾਂ ਦੀ ਗੱਲ ਕਰੀਏ, ਪੈ ਗਿਆ ਸਾਡੇ ਗਲ ਸਿਆਪਾ। ਇਹ ਮਸਲੇ ਨੂੰ ਕ੍ਰੀਏਟ ਕਰਦੇ ਆ, ਕ੍ਰੀਏਟ ਕਰਕੇ ਪਬਲਿਕ 'ਚ ਸੁੱਟਦੇ ਆ, ਅਸੀਂ ਉੱਤੇ ਲੜਾਈ ਕਰਦੇ ਆ। ਤੇ ਜਿਹੜੇ ਮਸਲੇ ਦੂਜੇ ਨੇ ਐਸ ਵਾਈ ਐਲ ਦੇ, ਪੰਜਾਬੀ ਦੇ, ਚੰਡੀਗੜ੍ਹ ਦੇ, ਰੁਲ ਗਏ। ਹੁਣ ਸਾਰੀ ਐਨਰਜੀ ਕਿੱਥੇ ਲਾਵਾਂਗੇ? ਜਗਤਪੁਰਾ ਪਿੰਡ ਦੇ ਇਸ ਪੰਚਾਇਤ ਤੇ ਸਾਰੀ ਐਨਰਜੀ ਇੱਥੇ ਲੱਗੂ। ਤੇ ਇਹੀ ਉਹ ਚਾਹੁੰਦੇ ਨੇ। ਉਹਨਾਂ ਨੇ ਜਾਣ ਬੁੱਝ ਕੇ ਤੇ ਸਿਆਪਾ ਪਾਇਆ ਕਿ ਪੰਜਾਬ ਦੇ ਵਿੱਚ ਲੋਕ ਖਰੀਦੇ ਜਾ ਰਹੇ ਨੇ, ਦੋ ਦੋ ਕਰੋੜ ਦੀ ਪੰਚਾਇਤ ਵਿਕ ਰਹੀ ਆ। ਕਿੱਥੋਂ ਆਇਆ ਦੋ ਕਰੋੜ ਰੁਪਈਆ ਕਿਸੇ ਆਮ ਪਿੰਡ ਦੇ ਬੰਦੇ ਕੋਲ? ਇਹਦੀ ਹੁਣ ਕੋਈ ਜਾਂਚ ਨਹੀਂ ਹੋਣੀ ਚਾਹੀਦੀ। ਮੈਂ ਦੇਣਾ ਜੀ ਸੱਠ ਲੱਖ, ਮੈਂ ਦੇਣਾ ਜੀ ਸੱਤਰ ਲੱਖ, ਦੁਰ ਫਿਟੇ ਮੂੰਹ ਤੁਹਾਡਾ।
ਬਾਬਾ ਜੀ, ਤੁਸੀਂ ਜਾਂ ਪਿੰਡ ਵਾਲਿਆਂ ਨੇ ਜਾਂ ਤੁਸੀਂ ਐਮਐਲਏ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਕਿ ਕਿੰਨਾ ਕੁ ਸੱਚ ਹੈ ਕਿ ਕਿੰਨਾ ਕੁ ਝੂਠ ਹੈ, ਕਿ ਤੁਸੀਂ ਵਾਕਈ ਪਿੰਡ ਦੇ ਨਾਲ ਜੋੜਨ ਜਾ ਰਹੇ ਹੋ? ਇੱਕ ਬੰਦਾ ਉਹਦੇ 'ਚ ਇਹ ਵੀ ਕਹਿ ਰਿਹਾ ਕਿ ਅਸੀਂ ਬੜੀ ਲੰਮੀ ਲੜਾਈ ਲੜਦੇ ਸੀ ਅਠਾਰਾਂ ਸਾਲਾਂ ਤੋਂ ਤੇ ਸਾਡੀ ਹੁਣ ਲੜਾਈ ਪੂਰੀ ਹੋਈ ਹੈ ਜਦੋਂ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ।
ਦੇਖੋ, ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਜਿਹੜਾ, ਮੈਨੂੰ ਤੁਹਾਡਾ ਸਵਾਲ ਨਹੀਂ ਸਮਝ ਆਇਆ, ਦੁਬਾਰੇ ਕਰੋ ਗੱਲ।
ਜਿਹੜੀ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਐਮਐਲਏ ਕੁਲਵੰਤ ਸਿੰਘ ਦੀ, ਉਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜੀਆਂ ਚੀਜ਼ਾਂ ਨਾਲ ਜੋ ਪ੍ਰਵਾਸੀ ਨੇ ਉਹਨਾਂ ਨੂੰ ਇੱਥੇ ਕਲੋਨੀ ਕੱਟ ਕੇ ਦਿੱਤੀ ਜਾ ਰਹੀ ਹੈ, ਉਹਨਾਂ ਦੀਆਂ ਵੋਟਾਂ ਬਣਦੀਆਂ ਨੇ।
ਕਿਹਦੀ? ਓਕੇ,
ਉਹ ਕਹਿ ਰਹੇ ਨੇ ਕਿ ਅਸੀਂ ਬੜੇ ਲੰਮੇ ਸਮੇਂ ਦੀ ਲੜਾਈ ਲੜ ਰਹੇ ਸੀ, ਕਾਂਗਰਸ ਨੇ ਨਹੀਂ ਕੀਤਾ, ਅਕਾਲੀਆਂ ਨੇ ਨਹੀਂ ਕੀਤਾ, ਆਮ ਆਦਮੀ ਪਾਰਟੀ ਨੇ ਕਰ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਉਹ ਕੀ ਸਮਝਣ ਦੀ ਕੋਸ਼ਿਸ਼ ਕੀਤੀ, ਐਮਐਲਏ ਨੂੰ ਪੁੱਛਿਆ ਕਿ ਇਹ ਕੀ ਹੈ ਸਾਰਾ?
ਹਾਂ, ਤੇ ਮੈਂ ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਇਹ ਜਿਹੜਾ ਮਸਲਾ ਆ, ਜਿਹੜੇ ਬੰਦੇ ਅੱਗੇ ਲੱਗੇ ਨੇ, ਮੈਂ ਇਹਦਾ ਕੋਆਰਡੀਨੇਟਰ ਨਹੀਂ ਆ, ਮੈਂ ਇਹਦਾ ਅੱਗੇ ਇਹ ਮੈਂ ਉਹਦੇ ਪਿੱਛੇ ਆ, ਮੈਂ ਸਪੋਰਟਰ ਹਾਂ, ਮੈਂ ਅੱਗੇ ਨਹੀਂ ਹਾਂ। ਜੇ ਮੈਂ ਅੱਗੇ ਹੋਵਾਂ ਤਾਂ ਮੈਂ ਸਾਰਾ ਮਸਲਾ ਆਪਣੇ ਤੇ ਲੈ ਕੇ ਮੈਂ ਗੱਲ ਕਰਾਂ ਜੀ। ਤੇ ਫਿਰ ਆਪਾਂ ਇਹ ਵੀ ਗੱਲ ਦਾਅਵੇ ਨਾਲ ਕਹਿੰਦੇ ਆ ਤੇ ਤੁਹਾਨੂੰ ਪਤਾ ਹੀ ਹੈ ਫਿਰ ਜਿਹੜੀ ਗੱਲ ਜਿੱਥੇ ਖੜ ਗਏ ਅੜ ਗਏ ਮਾਰ ਦੇਣ ਚੋਂ ਆਪਾਂ ਕੋਈ ਗੱਲ ਨਹੀਂ। ਪਰ ਮਸਲਾ ਇੱਥੇ ਇਹ ਆ ਕਿ ਐਮ ਐਲ ਏ ਸਾਹਿਬ ਜਿਹੜੇ ਨੇ, ਉਹ ਉਹਨਾਂ ਦੇ ਪਿਛਲੇ ਪਾਸੇ ਜਿਹੜੀ ਸੋਚ ਆ ਉਹ ਦਿੱਲੀ ਦੇ ਤਖਤ ਦੀ ਆ। ਦਿੱਲੀ ਦੇ ਤਖਤ ਦੇ ਅਗਲੇ ਪਾਸੇ ਲਾਲਾ ਤੇ ਲਾਲੇ ਦੇ ਅਗਲੇ ਪਾਸੇ ਆ ਐਮ ਐਲ ਏ ਕੁਲਵੰਤ ਸਿੰਘ। ਸਮਝ ਗਏ ਮੇਰੀ ਗੱਲ? ਜਿਹੜਾ ਕੇਜਰੀਵਾਲ ਸਾਹਿਬ ਨੇ, ਉਹਨਾਂ ਨੂੰ ਕੀ ਮਤਲਬ ਆ ਤੁਹਾਡੇ ਨਾਲ, ਤੁਹਾਡੀ ਪੱਗ ਨਾਲ ਉਹਨਾਂ ਨੂੰ ਕੀ ਮਤਲਬ ਆ? ਮਤਲਬ ਸਾਨੂੰ ਆ, ਸਾਡੀ ਦਾੜੀ ਨੂੰ ਹੱਥ ਪੈ ਰਿਹਾ ਆ, ਸਾਨੂੰ ਮਤਲਬ ਆ। ਸਾਡਾ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰਾਂ ਦੇ ਨਾਂ ਤੇ ਵਸਣ ਵਾਲਾ ਪੰਜਾਬ ਆ, ਜਿੱਥੇ ਜਿਹੜੇ ਧਰਤੀ ਦੇ ਵਿੱਚੋਂ ਸਾਡੇ ਗੁਰੂਆਂ ਦੇ ਘੋੜੇ ਨਾ ਲੰਘੇ, ਉਹ ਅੱਜ ਗੁਰਦੁਆਰੇ ਦੇ ਸਾਹਮਣੇ ਤਮਾਕੂ ਵੇਚ ਰਿਹਾ, ਦੁਕਾਨਾਂ ਪਈਆਂ ਹੋਈਆਂ ਨੇ। ਲੱਖ ਦੀ ਲਾਹਨਤ ਆ ਸਾਡੀਆਂ ਫੌਜਾਂ ਜੀ, ਅਸੀਂ ਨਿਹੰਗ ਸਿੰਘ ਜੀ, ਅਸੀਂ ਫਲਾਣੇ। ਕੀ ਕਰ ਰਹੇ ਹੋ ਯਾਰ? ਐਡੀ ਵੱਡੀ ਤੁਹਾਡੀ ਗਿਣਤੀ ਆ। ਮੈਂ ਸਿਰਫ ਦੋ ਜਥੇ ਤਿੰਨ ਜਥੇਬੰਦੀਆਂ ਨੂੰ ਛੱਡ ਕੇ ਬਾਕੀਆਂ ਦਾ ਕੋਈ ਦਾ ਮੈਨੂੰ ਨਾਂ ਨਹੀਂ ਆਉਂਦਾ।
ਰਾਜਾ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ, ਇਹਨਾਂ ਤੋਂ ਬਿਨਾਂ ਤੁਸੀਂ ਮੈਨੂੰ ਦੱਸੋ ਵੀ ਕਿਸੇ ਵੀ ਮੋਰਚੇ 'ਚ ਜਾਂਦਾ ਕੋਈ ਨਿਹੰਗ ਸਿੰਘ? ਕੋਈ ਬੁੱਢਾ ਦਲ ਦਾ ਜਥੇਦਾਰ ਆਇਆ ਹੋਏ, ਕੋਈ ਤਰਨਾ ਦਲ ਦਾ ਜਥੇਦਾਰ ਆਇਆ ਹੋਏ, ਕੋਈ ਸੁਰ ਸਿੰਘ ਵਾਲਿਆਂ ਦਾ ਆਇਆ ਹੋਏ, ਕੋਈ ਬਕਾਲੇ ਵਾਲਿਆਂ ਦਾ ਆਇਆ ਹੋਏ, ਆਇਆ ਕਦੀ ਜੀ? ਕਿਉਂ ਨਹੀਂ ਆਉਂਦੇ? ਇਹ ਉਹਨਾਂ ਦੀ ਧਰਤੀ ਨਹੀਂ ਹੈ? ਨਹੀਂ ਆਉਣਾ ਇਹਨਾਂ ਨੇ, ਕਿਉਂਕਿ ਇਹ ਵੀ ਸਾਰੇ ਕਾਰੋਬਾਰ ਨੇ ਤੇ ਕਾਰੋਬਾਰ ਚੱਲਦੇ ਨੇ ਸਟੇਟ ਦੇ ਨਾਲ। ਇਹ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨਾਲ ਬੱਝੇ ਹੋਏ ਨੇ, ਕਿਉਂਕਿ ਮੈਂ ਤਾਂ ਬਹੁਤ ਅੰਦਰ ਜਾ ਕੇ ਮੈਨੂੰ ਪਤਾ ਆ। ਬੁੱਢਾ ਦਲ ਟੋਟਲੀ ਕਾਂਗਰਸ ਨਾਲ ਸੀਗਾ, ਅੱਜ ਪਤਾ ਨਹੀਂ ਕਿਹਦੇ ਨਾਲ ਆ। ਇੰਦਰਾ ਦੀਆਂ ਚੱਪਲਾਂ ਦੇ ਵਿੱਚ ਸੀਗਾ, ਜਿਨ੍ਹਾਂ ਨੇ ਸੇਵਾ ਲਈ ਦਰਬਾਰ ਸਾਹਿਬ, ਫਿਰ ਪੰਥ ਚੋਂ ਛੇਕਿਆ ਗਿਆ ਬਾਬੇ ਸੰਤਾ ਸਿੰਘ ਨੂੰ, ਠੀਕ ਹੈ ਜੀ। ਹੁਣ ਅੱਜ ਉਹਦੇ ਜਥੇਦਾਰ ਨੇ ਬਾਬਾ ਬਲਵੀਰ ਸਿੰਘ ਹੋਣੀ। ਬਾਬਾ ਬਲਵੀਰ ਸਿੰਘ ਹੋਣਾ ਕੋਲ ਅਸੀਂ ਇਹ ਮਸਲਾ ਲੈ ਕੇ ਜਾਂਦੇ ਹਾਂ, ਜੇ ਉਹ ਇਕੱਲੇ ਹੀ ਆ ਜਾਣ ਤੇ ਮਸਲਾ ਹੱਲ ਹੋ ਸਕਦਾ। ਇੰਨੀ ਗਿਣਤੀ ਆ ਨਿਹੰਗ ਸਿੰਘਾਂ ਦੀ, ਜਿਹੜੀ ਸਟਰੈਂਥ ਆ ਨਾ ਜੀ, ਉਹ ਪੰਜ ਬੰਦੇ ਦੂਜੇ ਪਾਸੇ ਪੰਜਾਹ ਬੰਦੇ ਇੱਕ ਬਰਾਬਰ ਆ ਜੀ। ਪੰਜ ਘੋੜਿਆਂ ਵਾਲੇ ਸਿੰਘ ਇੱਥੇ ਆ ਜਾਣ ਨਾ ਜੀ, ਤੇ ਦੂਜੇ ਪਾਸੇ ਪੰਜਾਹ ਬੰਦੇ ਹੋਣ ਤੇ ਗਿਣਤੀ ਬਰਾਬਰ ਆ ਜੀ। ਇੰਨੀ ਜ਼ਿਆਦੀ ਇੰਨੀ ਜ਼ਿਆਦਾ ਉਹਨਾਂ ਦਾ ਜਿਹੜਾ ਚਿਹਰਾ ਸਿੰਬੋਲ, ਇੱਕ ਸਾਡੀ ਪਹਿਚਾਣ ਆ ਉਹ ਖਾਲਸੇ ਦੀ, ਜਿੱਥੇ ਉਹ ਆ ਜਾਣ। ਪਰ ਉਹਨਾਂ ਨਹੀਂ ਆਉਣਾ, ਕਿਉਂਕਿ ਉਹਨਾਂ ਨੂੰ ਫੋਨ ਉੱਥੋਂ ਆਉਣਾ bhagwantman ਦਾ ਵੀ ਬਾਬਾ ਜੀ ਇਹ ਕੋਈ ਮਸਲਾ ਨਹੀਂ ਹੈ, ਐਵੇਂ ਦੋ ਚਾਰ ਬੰਦੇ ਰੌਲਾ ਪਾਉਂਦੇ ਨੇ ਉੱਥੇ ਜੀ, ਮਜ਼ਦੂਰ ਬੈਠੇ ਨੇ ਜੀ, ਕੋਈ ਗੱਲ ਨਹੀਂ, ਬਸ ਐਂ ਗੱਲ ਨਿਬੇੜ ਦੇਣੀ ਆ। ਨਹੀਂ ਆਉਂਦੇ, ਮੈਂ ਚੈਲੰਜ ਕਰਨਾ, ਨਹੀਂ ਆਉਂਦੇ, ਆ ਹੀ ਨਹੀਂ ਸਕਦੇ।
ਬਾਬਾ ਜੀ, ਉਹਨਾਂ ਕੋਲ ਤਾਂ ਸਿਕਿਉਰਿਟੀਆਂ ਵੀ ਕਹਿੰਦੇ ਸਰਕਾਰੀ ਨੇ ਹੁਣ ਤਾਂ।
ਇਹ ਚਲੋ ਉਹ ਉਹ ਗੱਲ ਇੱਕ ਵੱਖਰੀ ਹੈ, ਮੈਂ ਉਹਦਾ ਵਿਰੋਧ ਨਹੀਂ ਕਰਦਾ, ਪਰ ਮੈਂ ਇਹ ਗੱਲ ਕਹਿਣਾ ਕਿ ਨਿਹੰਗ ਸਿੰਘ ਸਿਕਿਉਰਿਟੀ ਲਏ, ਇਹ ਆਪਣੇ ਆਪ 'ਚ ਸ਼ਰਮ ਦੀ ਗੱਲ ਆ। ਨਿਹੰਗ ਸਿੰਘ ਦਾ ਖੁਦ ਫੌਜ ਆ, ਉਹ ਵੀ ਅਕਾਲ ਪੁਰਖ ਦੀ, ਤੇ ਉਹ ਮੈਂ ਹੁਣ ਕੀ ਸ਼ਬਦ ਵਰਤਾਂ ਵਰਤਾਂਗਾ ਤੇ ਫਿਰ ਮੈਨੂੰ ਕਹਿਣਗੇ ਵੀ ਤੁਸੀਂ ਵਿਰੋਧੀ ਹੋ। ਉਹ ਉਹਨਾਂ ਦੀ ਸਿਕਿਉਰਿਟੀ ਲਵੇ, ਉਹਨਾਂ ਦੀ ਸਿਕਿਉਰਿਟੀ ਲਵੇ ਜਿਹੜੇ ਕਦੀ ਕਹਿੰਦੇ ਹੁੰਦੇ ਸੀ ਕਿ ਮੁਗਲ ਲੈ ਗਏ ਛਡਾ ਬੰਨ ਕੇ ਕੁੜੀ ਨੂੰ, ਜਿਹੜਾ ਡੋਲਾ ਸੀਗਾ ਉਹਨੂੰ, ਤੇ ਜਦੋਂ ਉਹਨੇ ਪੁੱਛਿਆ ਕਿੰਨੇ ਬੰਦੇ ਸੀ ਤੁਸੀਂ, ਉਹਨਾਂ ਕਹੇ ਸੀ ਪੰਜਾਹ ਮੂਰਤੀਆਂ ਸੀ। ਉਹ ਕਿੰਨੇ ਸੀ? ਦੋ ਜਵਾਨ ਸਨ। ਉਹ ਜਵਾਨ ਸੀ, ਤੁਸੀਂ ਮੂਰਤੀਆਂ ਸੀ। ਐ ਦੋ ਪਠਾਨ ਪੰਜਾਹ ਬੰਦਿਆਂ ਚੋਂ, ਸੌ ਬੰਦਿਆਂ ਚੋਂ, ਜੰਜ ਚੋਂ ਡੋਲਾ ਖੋਹ ਕੇ ਲੈ ਜਾਂਦੇ, ਤੇ ਉਹ ਬੰਦੇ ਅੱਜ ਖਾਲਸੇ ਦੀ ਸਿਕਿਉਰਿਟੀ ਨੇ। ਆ ਗੱਲ ਵੇਖਣ ਕਿੱਥੋਂ ਕਿੱਥੇ ਆ ਗਏ।
ਠੀਕ, ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਜਗਤਪੁਰਾ ਦੇ ਵਿੱਚ ਇਹ ਇਕੱਠ ਹੋਇਆ, ਕਿਉਂਕਿ ਅਕਸਰ ਬਾਬਾ ਜੀ ਉਹ ਥਾਵਾਂ ਤੇ ਪਹੁੰਚਦੇ ਰਹਿੰਦੇ ਨੇ ਜਿੱਥੇ ਪੰਜਾਬ ਦੇ ਵਿੱਚ ਧੱਕਾ ਹੁੰਦਾ ਹੈ, ਤਾਂ ਇਹ ਧੱਕਾ ਹੀ ਹੈ ਕਹਿੰਦੇ ਪਿੰਡ ਦੇ ਨਾਲ, ਜਿਸ ਤਰੀਕੇ ਦੇ ਨਾਲ ਪ੍ਰਵਾਸ ਇੱਥੇ ਵਧਿਆ ਹੋਇਆ, ਇੱਥੇ ਪ੍ਰਵਾਸੀਆਂ ਦੀਆਂ ਵੋਟਾਂ ਬਣੀਆਂ ਹੋਈਆਂ ਨੇ। ਕਲੋਨੀ ਕੱਟੀ ਸੀਗੀ ਪਰ ਕਲੋਨੀ ਪਿੰਡ ਦੇ ਵਿੱਚ ਆ ਚੁੱਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਐਮਐਲਏ ਜੋ ਕਿ ਆਮ ਆਦਮੀ ਪਾਰਟੀ ਤੋਂ ਨੇ ਕੁਲਵੰਤ ਸਿੰਘ, ਉਹ ਇਸ ਤੇ ਐਕਸ਼ਨ ਲੈਂਦੇ ਨੇ? ਮੰਗ ਪੱਤਰ ਦਿੱਤਾ ਗਿਆ ਪਰ ਅਜੇ ਕਹਿੰਦੇ ਮਿਲੇ ਨਹੀਂ, ਸੁਣਵਾਈ ਨਹੀਂ ਹੋਈ। ਜੇ ਸੁਣਵਾਈ ਹੁੰਦੀ ਹੈ ਉਸ ਤੋਂ ਬਾਅਦ ਕੀ ਬਣਦਾ? ਪਰ ਇਕੱਠ ਦੀ ਵੀ ਇੱਕ ਤਰੀਕ ਦਿੱਤੀ ਗਿਆ, ਉਹ ਇਕੱਠ ਦੇ ਵਿੱਚ ਕੀ ਕੁਝ ਹੋਏਗਾ ਉਸ ਦੇ ਵਿੱਚ ਵੀ ਦੇਖਣਾ ਹੋਏਗਾ।
ਕਹਿੰਦੇ ਕਹਿੰਦੇ ਫੈਸਲਾ ਆ ਜਾਊਗਾ। ਫਾਈਲ ਐਦਾਂ ਪਈ ਹੈ ਜੀ ਟੇਬਲ ਦੇ ਉਹਨਾਂ ਤੇ।
ਅਸੀਂ ਕੱਲ੍ਹ ਜਾ ਕੇ ਆਏ ਹਾਂ, ਦਿਖਾ ਕੇ ਆਏ ਉਹਨਾਂ ਨੂੰ।
ਮੇਰੀ ਇੱਥੇ ਨਾ ਗੱਲ ਲੱਗਣੀ ਕਈਆਂ ਨੂੰ ਮਾੜੀ।
ਫੈਸਲਾ ਆਪਣੇ ਖਿਲਾਫ ਹੋਣਾ ਜੀ, ਇਹ ਗੱਲ ਨੋਟ ਕਰ ਲਓ।
ਉਹੀ ਹੈ, ਸਾਡੇ ਖਿਲਾਫ ਹੀ ਆ।
ਨਾ ਮੈਨੂੰ ਆਂਦੇ ਤੂੰ ਨਾ ਤੱਤਾ ਚੱਲਦਾ, ਤੂੰ ਉਹਨਾਂ ਨੂੰ ਨਫ਼ਰਤ ਕਰਦਾ। ਅਜੇ ਵੀ ਸਾਡੇ ਪਿੰਡ ਕਈ ਬੰਦੇ ਆ, ਉਹਨਾਂ ਰਾਜਨੀਤੀ ਦਿੰਦੀ ਕਿ ਗਾਂਹ ਅਸੀਂ ਐਮਐਲਏ ਦੀਆਂ ਵੋਟਾਂ ਤੇ ਉਹ ਮੰਗਣ ਜਾਣੀਆਂ, ਅਜੇ ਵੀ ਖੁੱਲ੍ਹ ਕੇ ਨਹੀਂ ਬੋਲਦੇ।
ਬਾਈ ਮੇਰੀ ਗੱਲ ਸੁਣ।
ਇਹ ਜੇ ਮੈਂ ਕੋਈ ਕਿਸੇ ਨੂੰ ਕੋਈ ਗੱਲ ਆ ਨਾ,
ਕੋਈ ਸਰਪੰਚ ਨੂੰ ਰੋਂਦੇ ਆ, ਥੋੜਾ ਖੜੋ ਦਸ ਸਾਲ ਮੁੱਖ ਮੰਤਰੀ
ਹਾਂ ਹਾਂਜੀ, ਗੱਲ ਸਹੀ।
ਉਹੀ ਗੱਲ ਆ ਨਾ ਕਿ ਹੁਣ ਜੇ
ਤੁਸੀਂ ਇਹ ਮੰਨ ਕੇ ਚਲੋ ਯਾਰ ਫੈਸਲਾ ਤੁਹਾਡੇ ਖਿਲਾਫ ਹੋਣਾ। ਤੇ ਜਿਹੜੀ ਬਾਈ ਨੇ ਗੱਲ ਕਹੀ, ਜਿਹੜੇ ਪਿੰਡਾਂ 'ਚ ਮਤੇ ਪਏ ਨੇ, ਅੱਜ ਹੀ ਚਾਹੇ ਸਾਂਝੀ ਤੌਰ ਤੇ ਚਾਹੇ ਇਕੱਲੇ ਇਕੱਲੇ ਜਾ ਕੇ ਉਹਨਾਂ ਪਿੰਡਾਂ ਨਾਲ ਗੱਲ ਕਰੋ। ਕੱਲ੍ਹ ਨੂੰ ਇੱਥੇ ਜ਼ਰੂਰਤ ਆ ਆਪਾਂ ਨੂੰ, ਭਾਵੇਂ ਫੈਸਲਾ ਆਪਣੇ ਹੱਕ 'ਚ ਆਏ ਭਾਵੇਂ ਖਿਲਾਫ ਆਏ, ਇਕੱਠ ਰੱਖੋ, ਬੰਦੇ ਮੰਗਾਓ ਵੱਧ ਤੋਂ ਵੱਧ ਪਿੰਡਾਂ 'ਚ। ਆਪਾਂ ਸਾਰੇ, ਅਸੀਂ ਵੀ ਸਾਰੇ ਚੈਨਲਾਂ ਤੇ ਬੋਲਦੇ ਹਾਂ, ਸਾਰੇ ਆਪਣੇ ਭਰਾ ਹੀ ਨੇ, ਆਪਣੇ ਚੈਨਲ ਨੇ।
ਹੁਣ ਹੁਣ ਜਿਹੜੇ ਬੰਦੇ ਨਾ,
ਹਾਂਜੀ ਹਾਂਜੀ,
ਇੱਕ ਗੱਲ ਹੋਰ ਕਰ ਸਕਦੇ ਆ, ਫਾਰਮ ਨੰਬਰ ਤਿੰਨ ਹੈ ਜੀ, ਫਾਰਮ ਸਾਰਾ ਪਿੰਡ ਆਪਣੀ ਜਿਹੜੀ ਘਰਾਂ 'ਚ ਵੋਟਾਂ ਵੀ ਤੁਹਾਡੇ ਪਾਈਆਂ ਹੋਈਆਂ ਨਾ, ਤੁਸੀਂ ਤਿੰਨ ਨੰਬਰ ਫਾਰਮ ਭਰ ਕੇ ਦਿਓ, ਉਹ ਵੋਟਾਂ ਤੁਹਾਡੀ ਕੱਟ ਸਕਦੀਆਂ ਜਿੱਦਾਂ ਉਹਨਾਂ ਨੇ ਦੱਸਿਆ।
ਉਹ ਐਪਲੀਕੇਸ਼ਨ ਦਿੱਤੀ ਸੀ ਬੀਐਲਓ ਨੂੰ, ਉਹ ਜਿਹੜੀਆਂ ਵੋਟਾਂ ਸੀ ਨਾ, ਉਹ ਬੀਐਲਓ ਨੂੰ ਬੀਐਲਓ ਨੂੰ ਐਪਲੀਕੇਸ਼ਨ ਦਿੱਤੀ ਕਿ ਆ ਕੇ ਤੁਸੀਂ ਸਰਵੇ ਕਰੋ ਕਿ ਇੱਕ ਘਰ ਤੇ ਸੌ ਸੌ ਵੋਟ ਕਿਵੇਂ ਬਣੀ ਆ।
ਉਹ ਕਟਾਓ ਵੋਟਾਂ।
ਉਹ ਆਏ ਨਹੀਂਗੇ, ਉਹ ਆਏ ਨਹੀਂਗੇ।
ਤੁਸੀਂ ਆਪ ਵੋਟਾਂ ਤੁਹਾਨੂੰ ਫਾਰਮ ਭਰ ਕੇ ਜਾ ਕੇ ਇਹ ਐਸਡੀਐਮ ਨੂੰ ਦੇਣਾ ਪੈਣਾ, ਤਾਂ ਵੋਟਾਂ ਕੱਟਣੀਆਂ, ਕਿਸੇ ਦੇ ਕਹੇ ਤੇ ਵੋਟਾਂ ਨਹੀਂ ਕੱਟਣੀਆਂ ਜੀ ਉਹ, ਜੇ ਤੁਸੀਂ ਫਾਰਮ ਭਰ ਕੇ ਦੋਗੇ।
ਹੁੰਦੀ ਇਹ ਆ ਜਿਹੜੇ ਹੁੰਦੇ ਨਾ ਕੜਮ ਚੌਧਰੀ, ਉਹਨਾਂ ਨੂੰ ਇਹ ਆ ਐਮਐਲਏ ਲਈ ਨਾ ਅਸੀਂ ਵੋਟਾਂ ਅਗਲੀ ਵਾਰੀ ਵੋਟਾਂ ਲੈਣ ਜਾਣੀਆਂ, ਕਿ ਜੇ ਇਹੀ ਕੰਮ ਰਿਹਾ ਐਮਐਲਏ ਨੇ ਤੁਹਾਡੀ ਢੂਈ ਨਹੀਂ ਮਾਰਨੀ ਗਾਂਹ ਤੋਂ, ਉਹ ਸਿੱਧਾ ਜਾਊਗਾ ਕਲੋਨੀ 'ਚ, ਉਹਨੇ ਤੁਹਾਡੀ ਪੰਜ ਸੌ ਵੋਟ ਛੇ ਸੌ ਵੋਟ ਨਾਲ ਫਰਕ ਨਹੀਂ ਪੈ ਚੱਲਿਆ।
ਮਿੱਥ ਲਿਆ ਵੀ
ਕਿ ਸਾਡੇ ਪਿੰਡ ਇਹ ਕੰਮ ਹੈਗਾ, ਮੈਂ ਬੰਦਿਆਂ 'ਚ ਨੋਟ ਕੀਤੀ ਗੱਲ ਕਿ ਉਹ ਖੁੱਲ੍ਹ ਕੇ ਨਹੀਂ ਬੋਲਣ ਡੇ ਕਿ ਗਾਂਹ ਤੋਂ ਜਾਂ ਕਲੋਨੀ 'ਚ ਜਾਵਾਂਗੇ ਜੀ ਜਦੋਂ ਵੋਟਾਂ ਆਈਆਂ।
ਤੁਸੀਂ ਨਾ ਇੱਕ ਗੱਲ ਸੁਣੋ, ਕੰਮੇ ਕੰਮੇ ਇੱਕ ਗੱਲ ਸੁਣੋ ਬਾਈ ਜੀ, ਇੱਕ ਗੱਲ ਸੁਣਿਓ। ਸਭ ਤੋਂ ਬੜੀ ਗੱਲ ਤਾਂ ਇਹ ਹੈ ਜੀ, ਤੁਸੀਂ ਸਾਰੇ ਪਿੰਡਾਂ ਵਾਲੇ ਹੈਗੇ ਹੋ, ਚਾਰ ਤਰੀਕ ਨੂੰ ਫੈਸਲਾ ਹੋ ਜਾਣਾ ਇਲੈਕਸ਼ਨ ਕਮਿਸ਼ਨ ਦਾ, ਜਿਹੜਾ ਤੁਹਾਡਾ ਮਾੜੀ ਮੋਟੀ ਗੱਲ ਰਹੇਗੀ ਕੱਲ ਨੂੰ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਸਾਰੇ ਪਿੰਡਾਂ ਵਾਲੇ ਇਕੱਠੇ ਹੋ ਕੇ ਲਾਮਬੰਦੀ ਕਰਕੇ ਸਾਰੇ ਬੰਦਿਆਂ ਨੂੰ ਸੱਦ ਲਓ।
ਵੋਟਾਂ ਕਿੰਨੇ ਤਰੀਕ ਦੀਆਂ ਨੇ ਯਾਰ?
ਤੁਸੀਂ ਉਹ ਤਾਂ ਪੰਦਰਾਂ ਦੀਆਂ ਹੈ। ਤੁਸੀਂ ਆ ਚਾਰ ਤਰੀਕ ਤੋਂ ਬਾਅਦ ਜਿਵੇਂ ਤੁਹਾਡਾ ਪਿੰਡ ਹੈ, ਕਮੇ ਤੁਹਾਡਾ ਪਿੰਡ ਹੈ, ਜਿਹੜੇ ਵੀ ਨੇੜੇ ਤੇੜੇ ਦੇ ਪਿੰਡਾਂ ਵਾਲੇ ਹੋਰ ਆਪਣੇ ਬੰਦੇ ਹੈਗੇ ਉਹਨਾਂ ਨੂੰ ਮਿਲ ਲਓ ਜਾ ਕੇ, ਕਿੱਡੀ ਕੁ ਗੱਲ ਹੈ। ਤੁਸੀਂ ਉਦੋਂ ਬਾਅਦ ਸਾਰੇ ਜੇ ਮੰਨ ਲਓ ਆਪਣੇ ਖਿਲਾਫ ਆਉਂਦਾ ਹੈ, ਸਾਰਿਆਂ ਦਾ ਇਕੱਠ ਰੱਖ ਲਓ, ਅਸੀਂ ਵੀ ਆਉਣੇ ਆ। ਉਸ ਦਿਨ ਆਪਾਂ ਪੰਦਰਾਂ ਤਰੀਕ ਨੂੰ ਕੀ ਕਰਨਾ ਹੈ ਡਿਸਾਈਡ ਕਰ ਲਾਂਗੇ।
ਹਾਂਜੀ ਹਾਂ, ਵੋਟਾਂ ਤੋਂ ਪਹਿਲੇ ਇੱਕ
ਨੌ ਦਾ ਪ੍ਰੋਗਰਾਮ ਨਾ ਰੱਖਿਓ।
ਅਸੀਂ ਘਰਾ ਕਰਨਾ ਹੋਵੇ, ਸੜਕਾਂ ਜਾਮ ਕਰਨੀਆਂ ਹੋਣ, ਕਿਹੜੀ ਤਰੀਕ ਨੂੰ ਕਰੀਏ?
ਫਾਇਦਾ ਕੀ ਹੈ ਬਾਈ?
ਹੁਣ
ਚੱਕ ਲੈ ਜਾਣਗੇ, ਤੁਸੀਂ ਐਮਐਲਏ ਦੇ ਜਿਹਦੇ ਹੱਥ 'ਚ ਪਾਵਰ
ਜਦੋਂ ਤੁਸੀਂ ਕਹਿੰਦੇ ਜੇ।
ਗੱਲ ਸੁਣ ਲਾ ਪਹਿਲਾਂ।
ਹਾਂਜੀ।
ਤੁਸੀਂ ਜੇ ਤੁਹਾਡੇ ਵਿਰੁੱਧ ਫੈਸਲਾ ਆਉਂਦਾ, ਤੁਸੀਂ ਸਾਰੇ ਪਿੰਡ ਇਕੱਠੇ ਹੋ ਕੇ ਇੱਕ ਇਕੱਠ ਰੱਖ ਲਓ,
ਹਾਂਜੀ ਹਾਂਜੀ, ਕਿਸੇ ਵੀ ਦਿਨ ਰੱਖ ਲਈਏ, ਚਾਰ, ਪੰਜ, ਛੇ।
ਦਸ ਤਰੀਕ ਦਾ ਰੱਖ ਲਓ ਯਾਰ,
ਠੀਕ ਆ, ਠੀਕ
ਦਸ ਤਰੀਕ ਦਾ ਰੱਖ ਲਓ।
ਦਸ ਦਾ ਰੱਖੋ ਤੁਸੀਂ।
ਹੈ ਜੀ, ਠੀਕ ਆ,
ਦਸ ਤਰੀਕ ਦਾ ਰੱਖ ਲਿਆ। ਦਸ ਤਰੀਕ ਨੂੰ ਤੁਹਾਡੇ ਸਾਰੇ ਪਿੰਡਾਂ ਦੇ ਵੱਲੋਂ ਜਿਹੜੀ ਕਮੇਟੀ ਬਣੀ ਹੋਊਗੀ, ਨਾਲ ਅਸੀਂ ਵੀ ਬਹਿ ਜਾਂਗੇ, ਆਪਾਂ ਫੈਸਲਾ ਕਰ ਲਾਂਗੇ ਕਿ ਪੰਦਰਾਂ ਤਰੀਕ ਨੂੰ ਕੀ ਕਰਨਾ।
ਠੀਕ ਹੈ, ਠੀਕ ਹੈ ਜੀ,
ਤੇ ਜਦੋਂ ਸਾਰੇ ਬੰਦੇ ਕਰਨਗੇ ਉਹ ਭਾਈ ਕਿਹੜਾ ਉਹ ਬੋਲ ਜੂਗਾ ਅੱਗੇ, ਪਿੰਡ ਤਾਂ ਇੱਕ ਵਾਧੂ ਹੁੰਦਾ ਹੈ।
ਇਹ ਤਾਂ ਐ ਹੋ ਜਾਣਾ ਕੰਮ ਜੇ ਤੁਸੀਂ ਖੜੋ ਤਾਂ
ਠੀਕ ਹੈ ਜੀ,
ਇਹ ਇੱਕ ਬੈਸਟ ਵੇ ਹੈ। ਪਤਾ ਕੀ ਹੈ, ਇਹ ਬੈਸਟ ਵੇ ਹੈ।
ਫੈਸਲਾ ਤੁਹਾਡੇ ਹੱਕ 'ਚ ਨਹੀਂ ਆਉਣਾ। ਐਮਐਲਏ ਬਹੁਤ ਇਹ ਠੀਕ ਹੀ ਰਹਿੰਦਾ।
ਸਾਰੇ ਪਿੰਡ ਇਕੱਠੇ ਹੋ ਕੇ ਨਾ ਤੁਸੀਂ ਜੇ ਫੈਸਲਾ ਵਿਰੁੱਧ ਆਉਂਦਾ ਹੈ, ਇੱਕ ਡੇਟ ਰੱਖ ਲਓ, ਇਕੱਠ ਰੱਖ ਲਓ, ਕਮੇਟੀ ਤੁਹਾਡੀ ਬਣੀ ਹੋਵੇ, ਅਸੀਂ ਵੀ ਆ ਜਾਂਗੇ।
ਕਰ ਲਾਂ।
ਉਸ ਦਿਨ ਆਪਾਂ ਡਿਸਾਈਡ ਕਰ ਲਾਂਗੇ ਕਿ ਪੰਦਰਾਂ ਤਰੀਕ ਨੂੰ ਆਪਾਂ ਕੀ ਕਰਨਾ, ਉਸ ਤੇ ਅਮਲ ਕਰ ਲਾਂਗੇ।
ਇਹ ਬਾਈ ਤੁਸੀਂ ਇਹ ਇਹਨਾਂ ਨੂੰ ਕਹੋ ਦਸ ਦਾ ਰੱਖ ਲਓ, ਮੇਰੀ ਗੱਲ ਸੁਣ, ਆਪਣੇ ਹੱਥ 'ਚ ਰੱਖੋ, ਭੈਣ ਚੋ, ਇਹ ਬਹੁਤ ਖਤਰਨਾਕ ਹੈ। ਭਾਵੇਂ ਤੁਸੀਂ ਦਸ ਤਰੀਕ ਦਾ ਇਕੱਠ ਐਲਾਨ ਕਰੋ, ਜੋ ਵੀ ਹੁੰਦਾ।
ਤੁਸੀਂ ਤੁਸੀਂ ਕੱਲ ਦਾ ਵੇਖ ਲਓ, ਕੱਲ ਜੇ ਤੁਹਾਡੇ ਉਲਟ ਹੁੰਦਾ, ਉਸ ਤੋਂ ਬਾਅਦ ਪਿੰਡਾਂ ਨੂੰ ਮਿਲ ਲਓ, ਕੰਮੇ ਇਹਨਾਂ ਦਾ ਮਦਦ ਕਰੋ ਯਾਰ, ਸਾਰੇ ਪਿੰਡਾਂ 'ਚ ਜਾਓ ਤੁਸੀਂ।
ਸਾਨੂੰ ਇਹ ਆ ਸਰ, ਘੱਟੋ ਘੱਟ ਨਾ ਅਸੀਂ ਚਾਹੁੰਦੇ ਜਿਵੇਂ ਇਲੈਕਸ਼ਨ ਡਿਲੇ ਹੋ ਜਾਣ, ਜਿਵੇਂ ਦੋ ਹਜ਼ਾਰ ਨੌ ਚ ਜੋੜੀ ਸੀ ਨਾ ਇਹਨਾਂ ਨੇ, ਉਦੋਂ ਅਸੀਂ ਰੌਲਾ ਰੌਲਾ ਪਾ ਕੇ ਕਰਾ ਲਿਆ, ਉਦੋਂ ਸਾਡੇ ਪਿੰਡ ਦੀਆਂ ਦੋ ਸਾਲ ਇਲੈਕਸ਼ਨ ਲੇਟ ਹੋਏ।
ਯਾਰ ਅਸੀਂ ਤੁਹਾਡੇ ਨਾਲ ਆ, ਸਾਨੂੰ ਦੱਸੋ।